ਮੈਂ ਤਾਂ ਨਾ ਬਾਈ ਗੁਰਲਾਲ ਦੇ ਰੱਖੜੀ ਬੰਨਣ ਆਈ ਆ, ਪਹਿਲਾਂ ਹੀ ਆ ਗਈ। ਕੋਈ ਨਾ, ਜੇ ਪਹਿਲਾਂ ਆਉਂਗੀ ਤਾਂ ਐ ਕੁਛ ਲੈ ਡਿੱਗੂੰਗੀ, ਐ ਕਰੂੰਗੀ ਬ- ਉਹ ਮੰਗ ਲੂੰਗੀ, Majh ਮੰਗ ਲੂੰਗੀ। ਆਇਆ ਹੁਣ ਦੁੱਧ ਬਾਅਦ ਦਾ ਔਖਾ ਗਾ, ਮੁੱਲ ਦਾ ਦੁੱਧ ਲੈਣੇ ਆ। ਇਹਨਾਂ ਤਾਂ ਦੋ ਤਿੰਨ ਝੋਟੀਆਂ ਗਈਆਂ, ਕੁਛ ਨਹੀਂ ਹੁੰਦਾ, ਇੱਕ Majh ਦੇ ਦੇਣਗੇ, ਇਹਨਾਂ ਨੂੰ ਕੀ ਫਰਕ ਪੈਂਦਾ, ਮੇਰਾ ਬਣ ਜੂਗਾ ਮੇਲਾ। ਚੱਲ ਚੱਲ ਕਿਰਨਾ, Majh ਹੀ ਮੰਗ ਲਈ। ਲੈ ਭਾਬੀ ਤਾਂ ਬਾਹਰ ਚ ਹੀ ਖੜੀ ਆ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਵੀ।
ਹੋਰ ਠੀਕ ਹੋ?
ਠੀਕ ਆ। ਕਿਵੇਂ ਆਈ?
ਰੱਖੜੀ ਬੰਨਣ ਆਈ ਆ, ਹੋਰ ਕਿ ਮੈਂ ਇੱਥੇ ਖੜਾਈ ਰੱਖੇ ਜਾਂਦੇ ਚਲ ਗਏ ਗੱਲ।
ਰੱਖੜੀ ਦਾ ਹਜੇ ਕਿੱਥੇ ਆ ਰੁੱਤ? ਰੱਖੜੀ ਦੇ ਤਾਂ ਹਲੇ ਵੀਹ ਪੱਚੀ ਦਿਨ ਪਏ ਹੈਗੇ।
ਲੈ ਤੇ ਭਾਬੀ ਵੀਹ ਪੱਚੀ ਦਾ ਕੋਈ ਕਿਸੇ ਦੀ ਮਜਬੂਰੀ ਵੀ ਹੁੰਦੀ ਹੈਗੀ। ਮੈਂ ਆਖਿਆ ਲੈ ਮੇਰਾ ਮੁੜ ਕੇ ਟਾਈਮ ਨਹੀਂ ਲੱਗਣਾ, ਸੌ ਕੰਮ ਧੰਦੇ ਤੈਨੂੰ ਵੀ ਪਤਾ ਹੀ ਆ ਹੁਣ।
ਨੌ ਤਰੀਕ ਦੀ ਆ ਬਿੱਲੇ ਰੱਖੜੀ, ਨੌ ਤਰੀਕ ਦੀ।
ਤੇ ਚੱਲ ਭਾਬੀ ਫੇਰ ਕੀ ਹੋ ਗਿਆ, ਨੌ ਤਰੀਕ ਗਈ ਹੁਣ ਕੀ ਰੱਖੜੀ ਬੰਨਣੀ ਹੁਣ ਬੰਨ ਜਾਂਦੀ ਆ, ਕਿੱਡੀ ਕੁ ਗੱਲ ਹੈਗੀ।
ਨਾ ਫਿਰ ਅੱਠ ਤਰੀਕ ਨੂੰ ਆ ਜਾਣੀ, ਏਡੀ ਕਾਹਦੀ ਕਾਹਲੀ ਸੀ ਤੈਨੂੰ ਰੱਖੜੀ ਦੀ?
ਮੈਂ ਦੱਸੀ ਤੈਨੇ ਭਾਬੀ, ਮੇਰੇ ਮਜਬੂਰੀ ਆ ਗਈ, ਮੇਰੇ ਕੋਲ ਨਾ ਬਹੁਤ ਕੰਮ ਆ ਗਏ, ਤੈਨੂੰ ਪਤਾ ਸੌ ਕੱਲੀ ਜਣੀ ਆ, ਸੌ ਕੰਮ ਧੰਦੇ ਜਾਣਾ ਪੈਂਦਾ ਮੈਨੂੰ।
ਅੱਛਾ ਨਾ ਰੱਖੜੀ ਦੇ ਤਿਉਹਾਰ ਦਾ ਤਾਂ ਕੋਈ ਨੀ ਵੀ ਤਿਉਹਾਰ ਵਾਲੇ ਦਿਨ ਜਾਵਾਂ ਭਰਾ ਦੇ ਬੰਨਣ, ਕੰਮਾਂ ਦਾ ਹੋ ਗਿਆ ਤੈਨੂੰ।
ਤੂੰ ਭਾਬੀ ਤੂੰ ਤਾਂ ਖੁਸ਼ ਹੋਇਆ ਇਸ ਵਾਰੀ ਪਹਿਲੀਆਂ ਚ ਬੰਨਣ ਆ ਗਈ, ਸਾਰੀਆਂ ਕੁੜੀਆਂ ਨਾਲੋਂ ਪਹਿਲੀਆਂ ਆ ਗਈ ਮੈਂ।
ਨੀ ਖੁਸ਼ਕੀ ਸਵਾਹ ਹੋ ਜਾ, ਉਹੀ ਗੱਲ, ਕੁਛ ਲਿਆਂਦਾ ਨੀ ਕਰਿਆ ਨੀ।
ਚੱਲ ਕੋਈ ਨੀ ਭਾਬੀ, ਮੈਂ ਕਿਹੜਾ ਤੂੰ ਕੁਛ ਲੈਣ ਆਈ ਹੈਗੀ ਹੈ ਜਿਹੜਾ ਕੁਛ ਲਿਆ ਤਾਂ।
ਨਾ ਹੋਰ ਭਾਈ ਕੱਪੜੇ ਲੀੜੇ ਤੋਂ ਬਿਨਾਂ ਹੀ ਬੰਨ੍ਹ ਕੇ ਵਗ ਜਾਏਂਗੀ?
ਚੱਲ ਕੋਈ ਨੀ ਭਾਬੀ, ਨਾ ਕੱਪੜੇ ਲੀੜੇ ਨਾ ਦਿਓ, ਕੋਈ ਨਾ ਆ ਜਾ,
ਨਾ ਬਸ ਐਂ ਰੱਖੜੀ ਬੰਨ੍ਹ ਕੇ ਤੁਰ ਜਾਏਂਗੀ?
ਮੈਂ ਤਾਂ ਹੀ ਬੰਨ ਕੇ ਤੁਰ ਜੂੰਗੀ, ਕੋਈ ਨਾ।
ਕਮਾਲ ਐ, ਅੱਗੇ ਤਾਂ ਤੂੰ ਆਈ ਵਾਰ ਕਹਿੰਦਾ ਨੀ ਮੈਨੂੰ ਤਾਂ ਪੰਜ ਹਜ਼ਾਰ ਤੋਂ ਘੱਟ ਛੂਟ ਨਾ ਦਿਓ, ਐਤਕੀ ਤੂੰ ਐ ਬਿਨਾਂ ਛੂਟ ਤੋਂ ਰੱਖੜੀ ਬੰਨ੍ਹ ਜਾਏਂਗੀ ਕਿ ਇਰਾਦਾ ਐ ਵੀ ਭਰਾ ਨੂੰ ਲੈ ਕੇ ਜਾਊਂਗੀ, ਉਦੋਂ ਮਹਿੰਗਾ ਲੈ ਕੇ ਜਾਣਾ।
ਨਹੀਂ ਨਹੀਂ ਭਾਬੀ, ਮੈਂ ਭਰਾ ਤੋਂ ਹੁਣ ਲੈ ਮੇਰੀ ਗੱਲ ਸੁਣ, ਹਰ ਵਾਰੀ ਤੁਸੀਂ ਮੈਨੂੰ ਕੁਛ ਨਾ ਕੁਛ ਦੇ ਕੇ ਤੋਰ ਦਿਓ, ਐ ਕਿਹੜਾ ਤੁਸੀਂ ਮੈਨੂੰ ਖਾਲੀ ਹੱਥ ਦੇ ਕੇ ਤੋਰੋਗੇ, ਕੁਛ ਤਾਂ ਦੇ ਕੇ ਤੋਰੋਗੇ। ਚੱਲ ਕੋਈ ਨੀ, ਛੂਟ ਨਹੀਂ ਤਾਂ ਕੋਈ ਹੋਰ ਚੀਜ਼ ਦੇ ਕੇ ਤੋਰ ਦਿਓ। ਆ ਜਾ ਕੋਈ ਨਾ, ਐ ਰੱਖੜੀ ਬੰਨ੍ਹਗੇ, ਗਰਮੀ ਵਾਲੀ ਹੈਗੀ।
ਨੀ ਚੱਲ ਉਹੀ ਗੱਲ, ਬੰਦਾ ਘੱਟ ਤੋਂ ਘੱਟ ਫੋਨ ਤਾਂ ਕਰਦੇ, ਬੰਦੇ ਨੂੰ ਪਤਾ ਤਾਂ ਹੋਵੇ ਆਉਂਦੇ ਜਾਂਦੇ ਦਾ।
ਬਾਈ ਨੂੰ ਨਾ ਮੈਂ ਕੀਤਾ ਸੀਗਾ ਫੋਨ।
ਮੈਂ ਤਾਂ ਦੇਖ ਲਾ ਹੁਣ ਜਾਊਂਗੀ ਰੱਖੜੀ ਬੰਨਣ ਆਪਦੇ ਭਰਾ ਦੇ, ਦਿਨ ਦੇ ਦਿਨ ਜਾਊਂਗੀ ਜਿੱਦੇ ਤਿਉਹਾਰ ਹੋਇਆ, ਬੰਦਾ ਸੋਹਣਾ ਵੀ ਲੱਗਦਾ।
ਲੈ ਭਾਬੀ ਹੁਣ ਮੇਰੀ ਗੱਲ ਸੁਣ, ਤਾਂ ਹੁਣ ਸੁੱਖਣਾ ਗੱਡੀ ਹੈਗੀ, ਜਦੋਂ ਜੀ ਕੀਤਾ ਭੱਜ ਕੇ ਜਾ ਆਉਂਗੇ। ਹੁਣ ਭਾਈ ਮੈਨੂੰ ਬੱਸਾਂ 'ਚ ਧੱਕੇ ਖਾਣੇ ਪੈਂਦੇ, ਹੁਣ ਕੀ ਕਰਾਂ, ਨਾ ਕੋਈ ਸਾਡੇ ਘਰੇ ਮੋਟਰਸਾਈਕਲ ਆ, ਤੈਨੂੰ ਪਤਾ ਹੀ ਹੈਗਾ, ਹੁਣ ਬੱਸ ਤੇ ਆਉਣਾ ਪੈਂਦਾ। ਫਿਰ ਮੈਂ ਕਿਹਾ ਚੱਲ ਜਲਦੀ ਜਲਦੀ ਜਾ ਕੇ ਬੰਨ੍ਹ ਆਉਣੀ ਹੈਗੀ।
ਆਹੋ ਤੁਸੀਂ ਤਾਂ ਨੰਗੋ ਸਿਰੇ ਦੇ ਨਾ ਲੈ ਨੀ ਸਕਦੇ ਗੱਡੀ ਮੋਟਰਸਾਈਕਲ
ਭਾਬੀ ਹੁਣ ਤੈਨੂੰ ਪਤਾ ਤਾਂ ਹੈਗਾ ਕਦੋਂ ਦਾ।
ਨਾ, ਜਿਹੜਾ ਦਿੱਤਾ ਸੀ ਤੁਸੀਂ ਉਹ ਵੀ ਵੇਚਤਾ।
ਹੁਣ ਭਾਬੀ ਉਸੇ ਨੂੰ ਪੁੱਛ ਲਈ ਭਾਈ, ਹੁਣ ਉਹ ਤੈਨੂੰ ਪਤਾ ਗਾ ਹੁਣ ਉਹਦਾ।
ਆਹੋ ਤੁਹਾਡੀਆਂ ਤਾਂ ਮਜਬੂਰੀਆਂ ਲੋਟ ਹੀ ਨਹੀਂ ਆਉਂਦੀਆਂ ਘਰ ਦੀਆਂ, ਫਿਰ ਐਂ ਤਾਂ ਘਰਾਂ ਦੀਆਂ ਹਰੇਕ ਦੀਆਂ ਹੀ ਹੁੰਦੀਆਂ, ਐਂ ਤਾਂ ਭਾਵੇਂ ਅਸੀਂ ਹੁਣ ਵੇਚ ਦਈਏ ਗੱਡੀ, ਜਾਣਾ ਆਉਣਾ ਪੈਂਦਾ ਭਾਈ, ਸਰਦਾ ਨੀ।
ਲੈ ਭਾਬੀ ਸੁੱਖੀ ਸਾਂਦੀ ਹੁਣ ਸਾਨੂੰ ਸਾਰਾ ਕੁਝ ਸਰਦਾ ਵਰਦਾ, ਕਿਉਂ ਉਹ ਕਰਨ ਦੀ ਹੈਗੀ, ਵੇਚਣੀ ਹੈਗੀ।
ਨਾ ਸਰਦੇ ਵਰਦੇ ਨੂੰ ਤੁਹਾਡੇ ਕਿਹੜਾ ਸਰਦਾ ਵਰਦਾ ਨੀ ਕਰਨਾ।
ਚੱਲ ਕੋਈ ਨਾ ਭਾਬੀ, ਕਿਉਂ ਹਰਖ ਕਰੀ ਜਾਂਦੀ ਹੁਣ? ਤੂੰ ਰੱਖੜੀ ਬਣਵਾਏਗੀ ਕਿ ਫਿਰ ਇੱਥੇ ਤਾਨੇ ਮਿਹਣੇ ਦੇ ਕੇ ਮੋੜ ਦੇਂਗੀ ਮੈਨੂੰ?
ਨਾ ਰੱਖੜੀ ਮੇਰੇ ਬੰਨਣਾ ਹੀ ਕਹਦੇ ਭਰਾ ਦੇ।
ਆ ਨੀ ਭਰਾ ਦੀ ਬੰਨੂਗੀ, ਜੇ ਭਰਾ ਤੱਕ ਜਾਣ ਦੇਂਗੀ ਤਾਂ ਫੇਰ ਹੀ ਜਾਊਂਗਾ, ਇੱਥੇ ਖੜਾ ਰੱਖਿਆਗਾ ਤੂੰ ਤਾਂ ਮੈਨੂੰ। ਲੈ ਆਏ ਬਈ ਫੌਜੀ ਭਾਈ ਆ ਜਾ, ਇੰਨੀ ਗਰਮੀ ਹੈਗੀ, ਤੂੰ ਇੰਨੀ ਗਰਮੀ ਚੋਂ ਆਈ ਹੈਗੀ, ਵਾਸਤੇ ਆਈਆਂ ਠੇਡੇ ਖਾਂਦੀ।
ਨੀ ਆ ਜਾ ਆ ਜਾ ਆ ਜਾ।
ਉਹ ਤਾਂ ਰੋਜ਼ ਦੀ ਪਤਾ ਤੇਰਾ ਠੇਡੇ ਖਾਂਦੀ ਬੱਸਾਂ ਤੇ ਉਹਨੀਆਂ। ਲੈ ਲੈ ਇੱਥੋਂ ਕੁਰਸੀ, ਪਾਣੀ ਲਿਆਉਣੀ ਆ ਮੈਂ।
ਹੋ ਹੋ ਹੋ, ਇੰਨੀ ਗਰਮੀ ਹੈਗੀ।
ਨਹੀਂ ਹੁਣ ਏਸੀ ਚ ਕੀ ਕਰੇਂਗੀ?
ਹਾਏ ਹਾਏ, ਨਹੀਂ ਏਸੀ ਚ ਨਹੀਂ ਸੀ ਬਹਿੰਦੀ ਮੈਂ ਤਾਂ ਆਪ।
ਮਰ ਮਰ ਮੁੜਕਾ ਆਇਆ ਤੈਨੂੰ, ਮੁੜਕੇ ਦੀ ਭਿੱਜੀ ਐ, ਇੱਥੇ ਬਹਿ ਜਾ ਬੰਦਾ।
ਓਹੋ ਭਾਬੀ, ਤੂੰ ਤਾਂ ਕਹੇ ਜੀ ਆ ਸੱਚੀ, ਜਮਾ ਹੀ ਨਹੀਂ ਜਰਦੀ ਆਇਆਂ ਨੂੰ, ਰੌਲਾ ਪਾਉਣ ਲੱਗ ਜਾਂਦੀ ਹੈਗੀ।
ਲੈ ਇਹਦੇ ਚ ਜਰਨ ਵਾਲੀ ਕਿਹੜੀ ਗੱਲ ਆ ਜਾਂਦੀ ਆ ਵੀ ਦੋ ਮਿੰਟ
ਹੋਰ ਹੁਣ ਤੂੰ ਬਰਾਂਡੇ 'ਚ ਕੋਈ ਮੰਜਾ ਪੀੜੀ ਡਾਲਾ ਕਰ, ਬੰਦਾ ਆ ਕੇ ਬਹਿ ਜਾਏ। ਕੁਝ ਨੀ, ਕੱਲਾ ਏਸੀ ਵਾਲਾ ਕਮਰਾ ਬਣਾ ਰੱਖਿਆ ਤੁਸੀਂ ਤਾਂ। ਏਸੀ ਵਾਲਾ ਕਮਰਾ ਕੀ ਹੋ ਗਿਆ, ਤਾਜ ਮਹਿਲ ਹੋ ਗਿਆ ਤਾਂ।
ਤੇ ਫਿਰ ਤੂੰ ਵੀ ਭੱਜੀ ਤੇ ਜਾਂਦੀ ਸੀ। ਐਂ ਕਰੀ, ਇੱਥੇ ਹੀ ਬਹਿ ਕੇ ਮੁੜ ਜੀ, ਏਸੀ ਵਾਲੇ ਕਮਰੇ ਚ ਬੜੀ ਨਾ ਚੰਗਾ, ਦੇਖ ਲੂੰਗੀ ਤੈਨੂੰ ਸਰਦੀ ਨੂੰ।
ਕੋਈ ਨਾ, ਤੈਨੂੰ ਤਾਂ ਆਏ ਆ ਕਿਤੇ ਸਾਡੇ ਏਸੀ ਵਾਲੇ ਕਮਰੇ 'ਚ ਨਾ ਬਹਿ ਜਾ। ਨਹੀਂ ਜਾਂਦੀ ਨਹੀਂ, ਇੱਥੇ ਬਹਿ ਕੇ ਮੁੜ ਜੂਗੀ। ਮੇਰੇ ਭਰਾ ਨੂੰ ਬੁਲਾ, ਕਿੱਥੇ ਹੈਗਾ?
ਨਾ ਤੂੰ ਬੇਬੇ ਨੂੰ ਫੋਨ ਨਹੀਂ ਕਰਿਆ?
ਕੀਤਾ ਸੀਗਾ ਫੋਨ, ਕਿਹੜਾ ਤੁਸੀਂ ਚੱਕਦੇ ਹੋਗੇ, ਪਤਾ ਨਹੀਂ ਤੁਹਾਡੇ ਤਾਂ ਫੋਨ ਕਿੱਥੇ ਸਿੱਟੇ ਰਹਿੰਦੇ ਆ। ਬਾਈ ਨੂੰ ਵੀ ਲਾਇਆ ਸੀਗਾ।
ਨਹੀਂ ਜੇ ਤੇਰੀ ਮਾਂ ਘਰੇ ਹੋ ਫੇਰ ਹੀ ਐ, ਤੇਰੀ ਮਾਂ ਤਾਂ ਉਹੀ ਗੱਲ ਚੜੀ ਹਰਨਾਂ ਦੇ ਸਿੰਗੀ।
ਕਿੱਧਰ ਵਗ ਗਈ ਉਹ?
ਉਹ ਤਾਂ ਹਸਪਤਾਲ ਚ ਗਈ ਹੋਈ ਐ।
ਹਸਪਤਾਲ 'ਚ?
ਆਹੋ।
ਹਸਪਤਾਲ 'ਚ ਕਿਹਦੇ ਕੋਲੇ ਵਗ ਗਈ ਕੁੜੇ ਉਹ?
ਨਹੀਂ ਬਸ ਪੁੱਛਣਾ, ਜਦੋਂ ਸਵਾਲ ਪਾਉਣ ਦਾ ਬੰਦਾ ਫਿਰ ਜਾਣਾ ਪੈਂਦਾ।
ਪਰ ਹਾਂ ਇਹ ਵੀ ਹੈਗਾ ਹਨਾ, ਉਹ ਮਾਮੇ ਕੇ ਗਈ ਹੋਣੀ ਹੈਗੀ।
ਨਾ ਤੈਨੂੰ ਨਹੀਂ ਪਤਾ, ਹੁਣ ਦੇਖ ਮਾਮੇ ਦੀ ਨੂੰਹ ਕੋਲੇ ਬੱਚਾ ਹੋਣ ਵਾਲਾ ਤੇ ਫਿਰ ਉੱਥੇ ਗਈ ਹੈਗੀ।
ਹਾਂ ਉੱਥੇ ਗਈ ਹੋਣੀ ਹੈਗੀ। ਹਾਂ ਉਹ ਤਾਂ ਮੈਨੂੰ ਪਹਿਲਾਂ,
ਹੁਣ ਜਦੋਂ ਉਹਨਾਂ ਨੇ ਕਹਿਤਾ ਭੂਆ ਆ ਜਾ, ਫਿਰ ਅਸੀਂ ਜਵਾਬ ਦੇ ਦਿੰਦੇ। ਜੇ ਭਾਈ ਤੂੰ ਫੋਨ ਕੀਤਾ ਹੁੰਦਾ ਬੇਬੇ ਅੱਜ ਨਾ ਜਾਂਦੀ।
ਹਾਂ ਇਹ ਤਾਂ ਹੈਗਾ ਵਾ ਖੈਰ, ਉਹ ਤਾਂ ਮੈਨੂੰ ਕਈ ਦਿਨ ਪਹਿਲਾਂ ਦੱਸਿਆ ਸੀਗਾ, ਪਰ ਮੈਨੂੰ ਐ ਨਹੀਂ ਸੀ ਪਤਾ ਵੀ ਅੱਜ ਦੇ ਦਿਨ ਹੀ ਜਾਊਗੀ ਉਹ।
ਲੈ ਹੁਣ ਫੋਨ ਤੋਂ ਪਤਾ ਲੱਗਦਾ ਹੁੰਦਾ ਵੀਰ, ਅੱਜ ਕੱਲ ਫੋਨ ਲਾਈਦਾ ਹੁੰਦਾ ਹੁਣ ਵੇਲੇ। ਬਸ ਐ ਕਰ ਲੈ ਨੂੰ ਪੇਕੀ ਜਾਣਾ, ਫੋਨ ਨੂੰ ਕੀ ਐ।
ਚੱਲ ਕੋਈ ਨਾ, ਚੱਲ ਉਹ ਸਾਨੂੰ ਪਤਾ ਹੀ ਆ, ਹੁਣ ਤੂੰ ਤਾਂ ਇੱਥੇ ਹੀ ਰਹਿਣਾ, ਊਂ ਹੀ ਲੱਗੀ ਪਈ ਆ ਕੁੜੇ। ਦੇਖ ਲੈ ਬੈਠਣ ਨੀ ਦਿੱਤਾ ਗਾ, ਐ ਨੀ ਪੁੱਛਦੀ ਭਈ ਪਾਣੀ ਦੀ ਘੁੱਟ ਲਿਆਦਾ ਕਿ ਨਾ ਲਿਆਦਾ। ਉਹ ਫੋਨ ਨੀ ਕੀਤਾ, ਫੋਨ ਨੀ ਕੀਤਾ। ਵੀ ਤੂੰ ਦੱਸ ਕਿੱਥੇ ਜਾਣਾ, ਘਰੇ ਹੀ ਰਹਿਨੀ ਹੈਗੀ। ਕਰੋ ਇਹਨੂੰ ਫੋਨ ਬਿਨਾਂ ਗੱਲ ਤੋਂ ਐਵੇਂ ਹੀ।
ਨਹੀਂ ਲੈ ਫੜ ਪਾਣੀ ਦੀ ਘੁੱਟ ਪੀ ਲਾ। ਬਾਹਲਾ ਹੀ ਬੋਲਦੀ ਐ ਤੂੰ ਤਾਂ, ਤੇਰੇ ਤਾਂ ਉਹੀ ਗੱਲ ਗਿੱਠ ਦੀ ਜ਼ਬਾਨ ਲੱਗੀ ਹੈਗੀ।
ਭਾਬੀ ਹੁਣ ਕੀ ਕਰਾਂ, ਜਵਾਨ ਹੁਣ ਜੇ ਸ਼ੁਰੂ ਤੋਂ ਇੰਨਾ ਬੋਲਦੀ ਆ ਮੈਂ ਤਾਂ।
ਹਾਂ ਨਾ ਨਾ ਸ਼ੁਰੂ ਤੋਂ ਤਾਂ ਕਾਹਨੂੰ ਬੋਲਦੀ ਸੀ, ਹੁਣ ਤੂੰ ਥੋੜਾ ਜ਼ਿਆਦਾ ਹੀ ਲੱਗੀ ਬੋਲਣ।
ਲੈ ਭਾਬੀ ਹੁਣ ਕਿਹੜਾ ਸਾਡੇ ਟਰੱਕ ਚੱਲਣ ਲੱਗ ਗਏ ਵੀ ਮੈਂ ਤਾਂ ਬੋਲਣ ਲੱਗ ਗਈ ਵਾਲਾ।
ਥੋੜੇ ਧਰ ਦੇ ਡੱਬਾ, ਉਹ ਜਿਹਾ ਡੱਬੇ ਚ ਕੀ ਲੈ ਕੇ ਆਈ ਐ? ਕਿਸੇ ਉਹਨੇ ਦੀ Rakhadi ਲੈ ਕੇ ਆਈ ਐ?
ਕੋਈ ਨੀ ਭਾਬੀ, ਜਿਹੇ ਜਿਹੀ ਵੀ ਲੈ ਕੇ ਆਈ ਆ, ਮੇਰੇ ਭਰਾ ਵਾਸਤੇ ਮੈਂ ਲੈ ਆਈ ਬਹੁਤ ਦੇ।
ਲੈ ਫੜਾ ਰੇ। ਆਹ ਫੜੀ ਤਾਂ ਐ ਬੇਟੀ ਜਣੇ ਦੀ ਵੀ ਮੈਂ ਤਾਂ Rakhadi ਚੋਰੀ ਕਰੀ ਜਾਨੀ ਆ।
Rakhadi ਸੋਢੀ ਰੱਖਣੀਆਂ ਗੀਆਂ, ਮੈਂ ਰੱਖਣੀਆਂ ਕਿਹੜਾ ਕਿਤੇ ਹੋਰ ਲੈ ਕੇ ਜਾਣੀਆਂ ਗੀਆਂ।
ਲੈ ਫੜਾ ਰੇ ਗਲਾਸ ਫੜਾ ਦੇ।
ਤੇ ਬਾਈ ਕਿੱਧਰ ਗਿਆ?
ਤੇਰੇ ਬਾਈ ਤਾਂ ਇੱਧਰ ਬਾਹਰ ਨੂੰ ਗਏ, ਤੈਨੂੰ ਮਿਲਿਆ ਨੀ ਉੱਥੇ ਸੱਥ ਚ?
ਨਾ ਉਹ ਵੀ ਜੇ ਉਹ ਹੋਵੇ ਨਾ, ਉਹ ਵੀ ਬੰਦੇ ਚ ਤਾਂ ਮੈਨੂੰ ਘੱਟ ਹੀ ਮਿਲਦਾ, ਸ਼ਰਮ ਮੰਨਦਾਗਾ ਉਹ।
ਉੱਥੇ ਹੀ ਹੋਊਗਾ। ਨਹੀਂ ਤੂੰ ਝਾਕੀ ਨਹੀਂ ਹੋਣੀ, ਬੋਲ ਮਾਰ ਲਾਂਦੀ।
ਚੱਲ ਕੋਈ ਨਾ, ਚੱਲ ਘਰੇ ਹੀ ਆਊਗਾ।
ਚੱਲ ਕੋਈ ਨੀ, ਬਹਿ ਜਾ, ਚਾਹ ਦੀ ਘੁੱਟ ਕਰਦੀ ਆ।
ਹਾਂ ਹਾਂ ਕੋਈ ਨੀ, ਫੋਨ ਕਰ ਦੋ, ਆ ਜਾਣਗੇ। ਇਹਨੂੰ ਨੀ ਮੈਂ ਦੱਸਦੀ ਹੈਗੀ ਗੀ ਵੀ ਮੈਂ ਤਾਂ ਕੀ ਲੈਣ ਆਈ ਆ। ਮੈਂ ਤਾਂ ਹੁਣ ਬਾਈ ਤੋਂ Majh ਮੰਗੂੰਗੀ, ਉਹੀ ਮੇਰਾ ਹੱਲ ਕਰੂਗਾ। ਜੇ ਇਹਨੂੰ ਪਤਾ ਲੱਗ ਗਿਆ, ਇਹ ਤਾਂ ਹੁਣ ਲੱਗ ਜੂਗੀ ਜਲੂਸ ਕੱਢਣ ਮੇਰਾ। ਬਾਈ ਨੂੰ ਬੋਝ ਦਿਨ ਕਹਿ ਦੂੰਗੀ ਵੀ ਮੇਰੇ ਨਾਲ Majh Majh ਦੇ ਕੇ ਤੋਰ ਮੈਨੂੰ, ਵੀ ਭਾਈ ਇਸ ਤੰਗ ਵਾਲਿਆ ਦੁੱਧ ਬਾਅਦ ਮੈਨੂੰ, ਹੁਣ ਛੇਤੀ ਛੇਤੀ ਆ ਜੇ ਤਾਂ ਮੈਂ ਪਰੇ ਗੱਲ ਕਰ ਲਾਂ।
ਕਾਰਨ ਕੀ ਐ ਐਤਕੀ? ਨਾ ਹੀ ਦੱਸ ਕੇ ਆਈ ਐ ਤੇ ਨਾ ਹੀ ਕਹਿੰਦੀ ਮੈਂ ਸੂਟ ਲੈ ਕੇ ਆਵਾਂ, ਨਾ ਇਹਨੇ ਬੇਬੇ ਨੂੰ ਡੀਕਿਆ ਵੀ ਬੇਬੇ ਨੀ ਘਰੇ। ਇਹ ਏਡੀ ਕਾਹਲੀ ਕਾਹਲੀ ਭੱਜੀ ਕਾਹਤੋਂ ਆਈ ਐ? ਗੱਲ ਤਾਂ ਕੋਈ ਹੈਗੀ ਐ। ਕੋਈ ਗੱਲ ਨੀ, ਮੈਨੂੰ ਨਹੀਂ ਦੱਸਦੀ ਨਾ, ਮੇਰੇ ਤੋਂ ਤਾਂ ਰੱਖਦੀਆਂ ਲੁੱਕਾਂ। ਆ ਜਾਣ ਦੇ ਤੇਰੇ ਭਰਾ ਨੂੰ, ਉਹਦੇ ਕੋਲ ਤਾਂ ਸਹੀ ਗੱਲ ਦੱਸੇਂਗੀ ਆਈ ਕਿਵੇਂ ਐ।
ਭੈਣ ਖੜੀ ਐ, ਲੈ ਰੱਖੜੀ ਬੰਨਣ ਆਈ ਹੋ ਭੈਣ ਹੈ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਭੈਣ ਆਊਗੀ। ਹੋਰ ਠੀਕ ਹੈ ਭੈਣੇ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ।
ਘੰਟਾ ਹੋ ਗਿਆ ਮੈਨੂੰ ਕਿ ਇੱਥੇ ਖੜੀ ਨੂੰ ਉਡੀਕੀ ਆਉਂਦੀ ਨੂੰ, ਕਿੱਥੇ ਜਾ ਕੇ ਬਹਿ ਜਾਂਦੇ ਹੋਗੇ ਤੁਸੀਂ?
ਇੱਥੇ ਬੈਠਾ ਸੀਗਾ ਮੇਰਾ ਚੌਂਤਰਾ ਆਪਣਾ ਸਾਥ ਨਹੀਂ ਸੀਗਾ, ਤੂੰ ਫੋਨ ਕਰ ਦਿੰਦੀ ਭੈਣੇ।
ਲੈ ਮੈਂ ਆਖਿਆ ਚੱਲ ਹੁਣ ਵੀ ਆਇਆ, ਹੁਣ ਵੀ ਆਇਆ, ਹੁਣ ਵੀ ਆਇਆ। ਹੁਣ ਤਾਂ ਮੇਰਾ ਇਰਾਦਾ ਸੀਗਾ ਮੈਂ ਜਾ ਕੇ ਦੇਖ ਕੇ ਆਉਣੀ ਆ।
ਤੂੰ ਇੱਧਰਲੀ ਗਲੀ ਤਾਂ ਆਈ ਨਹੀਂ ਸੀਗੀ, ਆਹ ਕਿੱਧਰਲੀ ਗਲੀ ਆ ਗਈ ਤੂੰ?
ਐਸੇ ਗਲੀ ਆਈ ਆ, ਤੁਸੀਂ ਬੈਠੇ ਤਾਂ ਸੀਗੇ ਬੰਦਿਆਂ 'ਚ, ਪਰ ਪਰਾਂ ਮੂੰਹ ਕਰੇ ਬੈਠੇ, ਫਿਰ ਮੈਂ ਤੈਨੂੰ ਬੋਲ ਵੀ ਨਹੀਂ ਮਾਰਿਆ। ਮੈਂ ਕਿਹਾ ਚੱਲ ਕਾਹਦੀ ਖਾਤਰ ਬੋਲ ਮਾਰਨਾ।
ਭੈਣੇ ਬੋਲ ਮਾਰਨਾ ਸੀਗਾ,
ਮੈਂ ਆਖਿਆ ਬੰਦਿਆਂ 'ਚ ਬੈਠੇ ਹੋ, ਕਾਹਨੂੰ ਬੋਲ ਮਾਰਨਾ, ਅਗਲਾ ਕਹੂਗਾ ਲੈ
ਜੇ ਮੈਂ ਨਾ ਆਉਂਦਾ ਇਹਦਾ ਮਤਲਬ ਫਿਰ ਤੂੰ ਮੈਨੂੰ ਡਿੱਕੀ ਜਾਂਦੀ।
ਲੈ। ਹੁਣ ਮੈਂ ਕਬ ਦੇਖਦੀ ਸੀਗੀ, ਮੈਂ ਆਉਂਦੀ ਸੀ ਇੱਧਰ ਨੂੰ, ਮੈਂ ਕਿਹਾ ਇਹਨੇ 'ਚ ਤੁਸੀਂ ਚੱਲ ਆ ਹੀ ਗਏ, ਮੈਂ ਕਿਹਾ ਚੱਲ ਆ ਹੀ ਜਾਂਦਾ। ਮੈਂ ਖੜ ਗਈ।
ਚੱਲ ਭੈਣੇ ਇੱਥੇ ਕਾਹਨੂੰ ਖੜੀ ਆ ਜਾ, ਇੱਥੇ ਕੋ ਖੜ ਜਾ, ਕੀ ਗੱਲ
ਹਾਂ ਇੱਥੇ ਖੜ ਜਾ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਤਾਂ ਸੁਣ ਲੈ, ਜ਼ਰੂਰੀ ਗੱਲ ਆ ਗਈ। ਇੱਧਰ 'ਚ ਚੱਲ ਮਾੜੀ ਆ, ਹਰਪ੍ਰੀਤ ਨਾ ਸੁਣ ਲੈ।
ਇਹੀ ਜਿਹੀ ਕੀ ਗੱਲ ਸੀ?
ਮੇਰੀ ਗੱਲ ਸੁਣ ਬਾਈ, ਦੇਖ ਹਨੇ ਮੈਂ ਆਈ ਆ ਰੱਖੜੀ ਬੰਨਣ, ਪਤਾ
ਉਹਦਾ ਪਤਾ ਹੀ ਹੈ ਹੁਣ ਵੀ ਰੱਖੜੀ ਬੰਨਣਾ ਇਸ ਗੱਲ ਦਾ ਕੀ ਉੱਲਾ ਰੱਖਣਾ ਸੀ?
ਓਲਾ ਤਾਂ ਕਿਸੇ ਹੋਰ ਗੱਲ ਦਾ ਰੱਖਿਆਗਾ, ਹੁਣ ਉਹ ਓਲਾ ਤੂੰ ਮੇਰਾ ਤੂੰ ਪੂਰਾ ਕਰ ਸਕਦਾਗਾ।
ਕਿਹੜੀ ਗੱਲ ਦਾ ਭੈਣੇ, ਕੀ ਕਹੀ ਜਾਂਦੀ ਹੈ, ਮੈਨੂੰ ਤਾਂ ਗੱਲ ਤੇਰੀ ਸਮਝ ਨਹੀਂ ਆਉਂਦੀ।
ਦੇਖ ਬਾਈ ਮੇਰੀ ਹੈਗੀ ਆ ਮਜਬੂਰੀ ਜੀ, ਤਾਂ ਮੇਰਾ ਘਰ ਦਾ ਨਹੀਂ ਹੈਗਾਗਾ। ਮੈਂ ਤਾਂ ਭਾਈ ਤੇਥੋਂ ਗਿਫਟ ਚਾਹੀਦਾ ਮੈਨੂੰ ਤਾਂ ਵਧੀਆ ਵੱਡਾ ਸਾਰਾ।
ਉਹ ਤੇਰਾ ਭਲਾ ਹੋ ਜੇ, ਗਿਫਟ ਤਾਂ ਹੁਣ ਮੈਂ ਭੈਣੇ ਤੈਨੂੰ ਰੱਖੜੀ ਬੰਨ੍ਹੀ ਦਾ ਦੇਣੀ ਹੀ ਦੇਣਾ, ਉਸ ਇਹ ਗੱਲ ਦਾ ਕੀ ਕਹਿਣਾ ਸੀ?
ਮੈਨੂੰ ਗਿਫਟ ਕੋਈ ਛੂਟ, ਕੋਈ ਪੈਸੇ ਪੂਸੇ ਟੂੰ ਟਾਕੀ ਨਹੀਂ ਚਾਹੀਦੀ ਹੈਗੀ ਗੀ।
ਤੂੰ ਵੀ ਨਹੀਂ ਚਾਹੀਦੀ, ਹੋਰ ਕੀ ਗਿਫਟ ਚਾਹੀਦਾ ਤੂੰ?
ਨਾ ਨਾ,
ਮੇਰਾ ਹੋਰ ਮਹਿੰਗੀ ਚੀਜ਼ ਕਿਹੜੀ ਹੋਊਗੀ?
ਟੂਮਣੋਂ ਮਹਿੰਗੀ ਚੀਜ਼ ਹੈਗੀ Majh.
Majh?
ਹਾਂ ਮੈਂ ਤਾਂ ਬਾਈ ਦੇਖ ਮਨਾ ਨਾ ਕਰੀ ਬਾਈ ਬਣ ਕੇ, ਤੇ ਮੇਰੀ ਤਾਂ ਮਜਬੂਰੀ ਹੈ ਭਾਈ। ਦੇਖ ਮੈਨੂੰ ਤਾਂ ਬੜਾ ਹੈਗਾ ਦੁੱਧ ਬਾਅਦ ਦਾ ਔਖਾ, ਤੈਨੂੰ ਪਤਾ ਸਾਡੇ ਇਹ ਪਿੰਡ ਨੀ ਕੋਈ ਦੁੱਧ ਮਿਲਦਾ ਚੱਜ ਦਾ।
ਤੇਰਾ ਭਲਾ ਹੋ ਜੇ, ਉਹ Majh ਪਿੱਛੇ ਏਡੀ ਵੱਡੀ ਗੱਲ ਕਰੀ ਜਾਂਦੀ ਹੈ, ਇੱਕ Majh ਦੀ ਗੱਲ ਕਰਦੀ ਹੈ, ਮੈਂ ਦੋ ਮੱਝਾਂ ਦੀ ਭੈਣੇ ਤੈਨੂੰ।
ਆਪਣੇ ਮੈਂ ਆਪ ਤੇਰੇ ਤੂੰ ਤਾਂ ਦੇ ਦੇਗਾ, ਤੇ ਹਰਪ੍ਰੀਤ ਹਰਪ੍ਰੀਤ ਤਾਂ ਕੰਜਰ ਕਲੇਸ਼ ਖੜਾ ਕਰ ਲੂ। ਮੈਂ ਤਾਂ ਉਹਨੂੰ ਦੱਸਿਆ ਨਹੀਂ, ਮੈਂ ਤਾਂ ਉਹਨੂੰ ਕਹਿੰਦਾ, ਕਹਿੰਦੀ ਤੂੰ ਮੂੰਹ ਚੱਕ ਕੇ ਆ ਗਈ ਰੱਖੜੀ ਬਣ ਬਿਨਾਂ ਪੁੱਛੇ ਦੱਸੇ। ਮੈਂ ਆਖਿਆ ਕੋਈ ਨਾ, ਫੇਰ ਕਿਉਂ? ਕਹਿੰਦੀ ਸੀ ਕੁਛ ਲਿਆਂਦਾ ਨਹੀਂ। ਮੈਂ ਕਿਹਾ ਲਿਆਉਣ ਨੂੰ ਕੀ, ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਮੈਂ ਕਿਹਾ ਕੁਛ ਲੈਣ ਵਾਸਤੇ ਆਈ ਆ। ਫਿਰ ਮੈਂ ਤਾਂ ਬਈ ਛੂਟ ਕੱਪਾ ਤਾਂ ਦੇਖ ਲੈਂਦੀ ਨਹੀਂ ਹੈਗੀ ਗੀ।
ਕੋਈ ਨੀ ਕੋਈ ਨੀ, ਤੂੰ ਉਹਦੀ ਨਾ ਉਹਦਾ ਫਿਕਰ ਤੂੰ ਛੱਡਿਆ ਕਰ, ਮੈਂ ਆਪੇ ਸਮਝੂ ਉਹਦੇ ਨਾਲ ਤਾਂ। ਤੈਨੂੰ ਤਾਂ Majh ਚਾਹੀਦੀ ਐ।
ਦੇਖ ਬਈ ਮੇਰੀ ਗੱਲ, ਮੈਨੂੰ Majh ਚਾਹੀਦੀ ਆ, ਉਹਨੂੰ ਤਾਂ ਨਹੀਂ ਮੈਂ ਦੱਸਿਆ। ਹੁਣ ਤੂੰ ਭਈ ਸਮਝ ਵੀ ਉਹਨੂੰ ਦੱਸਣਾ ਕਿ ਨਹੀਂ ਦੱਸਣਾ।
ਭੈਣੇ ਮੇਰੀ ਇੱਕ ਮੇਰੀ ਗੱਲ ਸੁਣ ਲੈ, ਮੇਰੀ ਬੇਨਤੀ ਸੁਣ ਲੈ ਮੜੀ ਜੀ।
ਹਾਂ ਹਾਂ ਦੱਸ ਦੱਸ।
Majh ਹੁਣ ਸੱਜਲ ਵੇਰ ਤਾਂ ਹੈ ਨਹੀਂ, ਦੇਖ ਤੋਕੜ ਜੀ ਹੋਈ ਪਈ, ਉਹੀ Majh ਲਿਜਾਣੀ।
ਹੂੰ ਚੱਲ ਕੋਈ ਨਾ, ਮੇਰਾ ਡੰਗ ਲੈ ਜੂਗਾ, ਕੋਈ ਨਾ।
ਉਹਦਾ ਨਾਲੇ ਮੇਰੀ ਗੱਲ ਸੁਣ ਲੈ, ਦੁੱਧ ਤੈਨੂੰ ਪਤਾ ਕਿੰਨਾ?
ਹਾਂ ਚੱਲ ਫਿਰ ਮੇਰੀ ਗੱਲ ਸੁਣ ਲਾ, ਵਧੀਆ ਚੱਲ ਮੈਂ ਥੋੜਾ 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 ਘਣਾ ਘਰੇ ਵਰਤ ਲਿਆ ਕਰੂੰਗੀ, ਥੋੜਾ ਘਣਾ ਪਾ ਲਿਆ ਕਰੂ, ਚੱਲ ਇਹਦੇ ਚ ਮੇਰਾ ਡੰਗ ਲੈ ਜਾ ਕਰੂਗਾ।
ਬਾਰਾਂ ਤੇਰਾਂ ਫੈਟ ਆਉਂਦੀ ਉਹਦੀ ਤਾਂ, ਵਧੀਆ ਵਧੀਆ ਡੰਗ ਲਊਗਾ।
ਹਾਂ ਚੱਲ ਕੋਈ ਨਾ। ਤੇ ਮੇਰੀ ਗੱਲ ਸੁਣ ਲਾ ਭਈ, ਹੁਣ ਦੇਖ ਲੈ ਤੂੰ ਵੀ ਹਰਪ੍ਰੀਤ ਨੂੰ ਦੱਸਣਾ ਕਿ ਨਹੀਂ ਦੱਸਣਾ। ਭਈ ਜੇ ਤਾਂ ਉਹਨੂੰ ਦੱਸਤਾ ਫੇਰ ਤਾਂ ਉਹਨੇ ਲੈ ਜਾਣ ਦੇਣੀ। ਮੈਂ ਤਾਂ ਕਹਿਣੀ ਹੁਣ ਤੂੰ ਐ ਕਰ ਵੀ ਕਿਸੇ ਬਹਾਨੇ ਬਾਹਰ ਦੀ ਵਾਰ ਮੈਨੂੰ Majh ਦੇ ਕੇ ਛੱਡ ਕੇ ਆ।
ਉਹਨੇ ਦੇਖ ਲੈ ਮੇਰੀ ਗੱਲ ਸੁਣ ਲੈ, ਜੇ ਤਾਂ ਛੋਟੀ ਮੋਟੀ ਚੀਜ਼ ਹੋਵੇ, ਕੋਈ ਟੂੰ ਹੋਵੇ, ਫਿਰ ਤਾਂ ਮੈਂ ਤੈਨੂੰ ਚੋਰੀਆਂ ਦੇ ਦਿਆਂ।
ਹੂੰ
Majh ਦੀ ਚੋਰੀ ਕਿਵੇਂ ਰੱਖੂੰਗਾ ਭਲਾ?
ਚੱਲ ਫਿਰ ਉਹ ਵੀ ਤੈਨੂੰ ਪਤਾਗਾ ਫਿਰ ਆਪਦੀ ਉਹਨੂੰ ਮਨਾ ਕਿਵੇਂ ਨਾ ਮਨਾ, Majh ਤਾਂ ਮੈਨੂੰ ਚਾਹੀਦੀ ਹੈਗੀ, ਠੀਕ ਆ।
ਤੂੰ ਪੁੱਛਿਆ ਤੂੰ ਪੁੱਛਿਆ ਤੈਨੂੰ ਪੁੱਛਣਾ ਤੀ ਤੂੰ।
ਹੋਰ ਉਹਨੂੰ ਤਾਂ ਮੈਂ ਦੱਸਿਆ ਹੀ ਨਹੀਂ। ਜੇ ਮੇਰੀ ਗੱਲ ਜੋ ਉਹਨੂੰ ਦੱਸਤਾ ਉਹ ਤਾਂ ਪਹਿਲਾਂ ਜੀ ਮੇਰੇ ਬਾਹਰ ਚੋਂ ਮੋੜ ਦਿੰਦੀ।
ਨਹੀਂ ਨਹੀਂ ਭੈਣੇ ਮੇਰੀ ਗੱਲ ਸੁਣ ਲੈ, ਤੈਨੂੰ ਦੇਖੋ ਪੁੱਛਣਾ ਤਾਂ ਪਊਗਾ।
ਬਈ ਮੈਂ ਤਾਂ ਨਹੀਂ ਪੁੱਛਦੀ, ਦੇਖ ਮੈਂ ਤਾਂ ਤੈਨੂੰ ਸਵਾਲ ਪਾਇਆਗਾ, ਹੁਣ ਤੂੰ ਦੇਖ ਅਹ ਕਿਵੇਂ ਗੱਲ ਕਰਨੀ ਹੈ ਕਿਵੇਂ ਨਾ।
ਤੂੰ ਕੇਰਾਂ ਦਾ ਮਾੜਾ ਉਹ ਹਿੰਟ ਜਿਹਾ ਤਾਂ ਦੇ ਦੇ, ਫਿਰ ਮੈਂ ਆਪੇ ਪੁੱਛ ਲਊ।
ਹਿੰਟ ਹੁੰਟ ਮੈਂ ਨਹੀਂ ਦਿੰਦੀ ਭਰਾਵਾ, ਮੈਨੂੰ ਤਾਂ ਡਰ ਲੱਗਦਾ ਹੈਗਾ, ਉਹ ਤਾਂ ਗੱਲ ਪਈ, ਤੈਨੂੰ ਪਤਾ ਉਹਦੇ ਸੁਭਾਅ ਦਾ। ਤੂੰ ਤਾਂ ਐ ਸੁਭਾਅ ਲੈਣਾਗਾ ਤੂੰ ਉਹਦੇ ਨਾਲ।
ਤੂੰ ਤਾਂ ਐਵੇਂ ਐਵੇਂ ਡਰੀ ਜਾਨੀ ਐ।
ਮੇਰੀ ਗੱਲ ਸੁਣ ਲੈ, ਤੂੰ ਮੰਨਦਾ ਕਿਉਂ ਨਹੀਂਗਾ? ਤੂੰ ਉਹਦੇ ਨਾਲ ਗੱਲ ਕਰ ਲਈ, ਤੂੰ ਉਹਨੂੰ ਐਂ ਕਹੀਂ ਬਿਉਂਤ ਨਾਲ ਕਹਦੇ ਟੂਮ ਟਾਕੀ ਤੇ ਭੈਣ ਨੇ ਕੀ ਕਰਨੀ ਆ, ਇਹਨੂੰ ਕਿਹੜਾ ਸ਼ੌਂਕ ਆ ਤੇ ਪਾਉਂਦੀ ਆਉਂਦੀ ਹੈ ਨੀਗੀ, ਕੱਪੜਾ ਲੀੜਾ ਹੀ ਬਾਹਲਾ ਆਉਂਦੀ ਜਾਂਦੀ ਨੇ, ਇਹਨੂੰ ਕੋਈ ਆਪਾਂ ਵਰਤਣ ਵਾਲੀ ਚੀਜ਼ ਦੇ ਦੇ। ਤੂੰ ਤਾਂ ਨਾ ਬਿਉਂਤ ਨਾਲ ਗੱਲ ਕਰੀ ਕੋਈ।
ਫਿਰ ਤੈਨੂੰ ਬਿਉਂਤਾਂ ਤਾਂ ਆਉਂਦੀਆਂ ਨੇ ਬਥੇਰੀਆਂ, ਤੂੰ ਪੁੱਛ ਲੈ।
ਤੇ ਤੂੰ ਤੂੰ ਬਿਉਂਤ ਨਾਲ ਗੱਲ ਹੀ, ਮੈਨੂੰ ਤਾਂ ਉਹਨੂੰ ਐ ਲੱਗੂ ਇਹ ਪਲਾਨ ਬਣਾ ਕੇ ਆਈ ਆ। ਤੂੰ ਤੂੰ ਬਿਉਂਤ ਨਾਲ ਗੱਲ ਕਰਕੇ ਨਾ ਵਿਆ।
ਚੰਗਾ ਭੈਣ। ਆ ਜਾ ਆ ਜਾ, ਆਹੀ ਗੱਲ ਤੀ ਬਸ।
ਹਾਂ, ਬਸ ਆਹੀ ਗੱਲ ਸੀ।
ਉਹ ਤੇਰਾ ਭਲਾ ਹੋਵੇ।
ਬਿਉਂਤ ਨਾਲ ਗੱਲ ਕਰਕੇ ਉਹਨੂੰ ਕਹਿ ਦੇ ਵੀ ਆਪਾਂ ਤਾਂ ਕਿਰਨ ਨੂੰ Majh ਦੇ ਉਹਦਾ ਡੰਗ ਅਰਥ ਸਰ ਜੂਗਾ। ਚੰਗਾ
ਬਸ ਸੋਡੇ ਦਾ ਹੁਣ ਘਰੇ ਕੜਾਪਾ ਦੇ ਉੱਤੇ ਨਾ Majh Majh ਹੀ ਕਰੀ ਜਾਨੀ ਐ ਭੈਣੇ, ਹੋਰ ਵੀ ਕੋਈ ਗੱਲ ਕਰ ਲੈ।
ਪਰ ਲੈ ਹੁਣ ਮੈਨੂੰ ਜਿਹੜੀ ਹਮ, ਜਿਹੜੀ ਚੀਜ਼ ਦੀ ਲੋੜ ਆ ਹੁਣ ਉਹੀ ਗੱਲ ਕਰੂੰਗੀ।
Majh Majh Majh
ਹੁਣ ਮੈਂ ਮੇਰੀ ਗੱਲ ਸੁਣ,
ਅਕੇ ਭੁੱਖੇ ਮੁਰੇ ਕੇ ਪਾਈ ਕਹਾਣੀ, ਅਕੇ ਅੰਨ ਜਾਂ ਪਾਣੀ, ਉਹ ਗੱਲ ਤੂੰ ਕਰਦੀ ਐ।
ਲੈ ਮੇਰੀ ਗੱਲ ਸੁਣ ਬਾਈ, ਫਿਰ ਹੋਰ ਮੈਨੂੰ ਕਿਸੇ ਚੀਜ਼ ਦਾ ਸ਼ੌਕ ਹੀ ਨਹੀਂਗਾ। ਸ਼ੌਕ ਤਾਂ ਮੇਰੇ ਡੁੱਬੜੇ ਹਜੇ ਸਾਡੇ ਘਰ ਚ ਵਹਿ ਮੇਰੇ ਸਾਰੇ ਮਰ ਗਏ।
ਮੇਰੀ ਗੱਲ ਸੁਣ ਲੈ ਭੈਣੇ, Majh ਦਾ ਦੁੱਧ ਤੈਨੂੰ ਪਤਾ ਕਿੰਨਾ ਸੰਘਣਾ ਸੀ, ਜਿਹੜਾ ਕਿਸੇ ਨੂੰ ਵੇਚਿਆ ਕਰੀ ਅੱਧਾ ਵਿੱਚ ਪਾਣੀ ਪਾ ਦਿਆ ਕਰੀ।
ਤੂੰ ਮੈਨੂੰ Majh ਤਾਂ ਦੇ ਕੇ ਤੋਰ, ਮੈਂ ਪਾਣੀ ਪਾਣੀ ਪਾ ਕੇ ਤੋਰ ਦਿਆ ਕਰੂੰਗੀ।
ਐ ਹੁਣ ਪਾਣੀ ਤਾਂ ਨਹੀਂ ਜਿਹੜਾ ਹੁਣ ਵਿਚਾਰਾ, ਮੇਰੀ ਗੱਲ ਸੁਣ, ਪਹਿਲਾਂ ਤੂੰ ਪਾਣੀ ਪੀ ਜਾ, ਹੁਣ ਤੂੰ ਲੋਕਾਂ ਨੂੰ ਪਾਣੀ ਪਿਆਏਂਗੀ।
ਤੇ ਨਹੀਂ ਫਿਰ ਤੈਨੂੰ ਮੈਂ ਗੱਲ ਕਹਿਣੀ ਹੈਗੀ ਉਹ ਤਾਂ ਵੀ ਤੂੰ ਮੈਨੂੰ Majh ਦਾ ਹੱਲ ਕਰਕੇ ਦੇ, ਘਰ ਉਹਦੇ ਨਾਲ ਗੱਲ ਹੋਊ ਅੰਦਰ ਬੈਠੀ ਜਾ ਕੇ। ਮੈਂ ਬਾਹਰ
ਕਰਦਾ ਕਰਦਾ ਗੱਲ ਮੈਂ ਬੋਲ ਮਾਰ ਲੂੰ, ਤੂੰ ਬਹਿ ਜਾ ਆਰਾਮ ਨਾਲ।
ਮੈਂ ਐ ਕਰਦੀ, ਮੈਂ ਅੰਦਰ ਬੈਠ, ਤੂੰ ਉਹਨੂੰ ਬਾਹਰ ਲਿਆ ਕੇ ਗੱਲ ਕਰ ਲੈ। ਚੰਗਾ, ਹਾਂ ਠੀਕ ਆ।
ਚੰਗਾ ਉਹਨੂੰ ਭੇਜ ਦੇ ਫਿਰ। ਲੈ ਭੈਣ ਦੇਖ ਲੈ, ਇੱਕੋ ਹੀ ਗੱਲ ਕਰੀ ਜਾਂਦੀ ਹੈ ਵਿਚਾਰੀ। ਉਹ ਚੱਲ ਭਾਈ ਹੁੰਦੇ ਹੀ ਆ ਨੇ ਤੇ ਘਰੇ ਦੁੱਧ ਨਹੀਂ ਹੈਗਾ ਹੁਣ, ਚੱਲ ਸੁੱਖ ਨਾਲ ਦੁੱਧ ਹੋ ਜਾਊਗਾ, ਕੋਈ ਤੂੰ ਵੀ ਪਾਉਣੀ ਤੀ Rakhadi ਤੇ, ਚੱਲ ਆ ਵਧੀਆ Majh ਦੇ ਦਿਆਂਗੇ।
ਲੈ ਹੁਣ ਪਤਾ ਨਹੀਂ ਕੀ ਕਹਿੰਦਾ ਹੈਗਾ, ਕੱਪੜੇ ਲੀੜੇ ਦਾ ਕਹਿੰਦਾ ਹੋਊਗਾ। ਤੈਨੂੰ ਪਤਾ ਤਾਂ ਹੈਗਾ ਜਦੋਂ ਕਿਰਨਾ ਗੇਤੀ ਆ ਬੈਠੀ, ਸੂਟ ਹਜੇ ਕਿੱਥੇ ਲਿਆਂਦੇ ਨੇਗੇ, ਸੂਟ ਹੀ ਕਹਿੰਦਾ ਹੋਊਗਾ ਭੈਣ ਨੂੰ Rakhadi ਬਣਾਈ ਦਾ ਸੂਟ ਦੇ ਦੀ।
ਉਹ ਮੇਰੀ ਗੱਲ ਸੁਣ ਲੈ, ਗੇਤੀ ਬਣਾ ਲੈ ਭਾਵੇਂ ਪਛੇਤੀ ਬਣਾ ਲੈ, Rakhadi ਤੇ ਕਿਹਨਾਂ ਬਣਾਉਣੀ ਐ।
ਹੂੰ ਮੈਂ ਕਿਹੜਾ ਐਂ ਕਹਿੰਦੀ ਆ ਵੀ Rakhadi ਨਾ ਬਣਾ, ਜਦੋਂ ਆ ਗਈ ਬਣਾ ਲਾ।
ਉਹ ਮੇਰੀ ਗੱਲ ਤਾਂ ਸੁਣ ਲੈ ਤੂੰ, ਜੇ ਮਾੜਾ ਜਿਹਾ ਧਿਆਨ ਨਾਲ ਗੱਲ ਸੁਣੇਗੀ।
ਹੂੰ ਧਿਆਨ ਹੀ ਹੈ ਮੇਰਾ ਤਾਂ।
ਆਪਾਂ ਨਾ ਇਸ ਵਾਰੀ ਭੈਣ ਨੂੰ ਵਧੀਆ ਗਿਫਟ ਦੇਵਾਂਗੇ ਕੋਈ।
ਵਧੀਆ ਗਿਫਟ।
ਹੋਰ ਆ ਤੂੰ ਐ ਮੰਨ ਲੈ ਵੀ ਕੋਈ ਸਿਉਣੇ ਦੀ ਟੂਮ ਪਾ ਦਿਆਂਗੇ, ਐ ਮੰਨ ਲੈ ਤੂੰ।
ਨਾ ਨਾ, ਟੂਮ ਤਾਂ ਬਾਹਲੀ ਮਹਿੰਗੀ ਹੈ, ਇੰਨਾ ਖਰਚਾ ਕਿੱਥੇ ਕਰੀਦਾ ਹੈਗਾ। ਮੈਂ ਤੈਨੂੰ ਦੱਸਾਂ ਬਾਹਲਾ ਕਰਦਾ, ਚਾਂਦੀ ਦੀ ਚੂੜੀ ਪਾ ਦਿਆਂਗੇ, ਚਾਂਦੀ ਦੀ ਚੂੜੀ ਲਿਆ ਦੇ ਫਿਰ।
ਮੇਰੀ ਤਾਂ ਗੱਲ ਸੁਣ ਲੈ, ਚੱਲ ਮੈਂ ਤੇਰੀ ਗੱਲ ਨੂੰ ਸਮਝਦਾ ਵੀ ਆਪਣੇ ਕੋਲੇ ਪੈਸੇ ਥੋੜੇ ਸੀ, ਆਪਾਂ ਨੂੰ ਉਧਾਰ ਲੈਣਾ ਪੈਂਦਾ ਸਿਉਣਾ, ਠੀਕ ਹੈ, ਆਪਣਾ ਘਰ ਹੀ ਸਰ ਜੂਗਾ।
ਹਾਂ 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 ਵਧੀਆ, ਚਾਂਦੀ ਦੀ ਚੂੜੀ ਪਾ ਦਿਆਂਗੇ ਨਾ, ਇਹਦਾ ਮਾਨ ਤਾਨ ਰਹਿ ਜੂਗਾ। ਐਤਕੀ ਕਹਿੰਦੀ ਮੈਂ ਕੱਪੜੇ ਨਹੀਂ ਲੈ ਕੇ ਜਾਂਦੀ।
ਉਹ ਨਹੀਂ ਨਹੀਂ, ਤੂੰ ਤਾਂ ਹੋਰ ਹੀ ਗੱਲ ਨੂੰ ਕਿਧਰੇ ਲੈ ਗਈ। ਸਿਉਣਾ ਮਹਾ ਮਹਿੰਗਾ ਤੇ ਆਪਣੇ ਕੋਲੇ ਇੰਨੇ ਪੈਸੇ ਨਹੀਂ, ਪਾਉਣੀ ਤਾਂ ਆਪਾਂ ਟੂਮੀ ਤੀ ਕੋਈ, ਹੁਣ ਲੱਖ ਰੁਪਏ ਨੂੰ ਤੋਲਾ ਹੋਇਆ ਪਿਆ, ਉਹ ਆਪਣਾ ਘਰੋਂ ਹੀ ਸਰਦਾ।
ਘਰੋਂ ਸਰਦਾ।
ਆਹੋ
ਦੇਖ ਮੇਰੇ ਕੋਲੇ ਨਹੀਂ ਕੁਛ ਵੀ ਦੇਣ ਨੂੰ ਉਹਨੂੰ, ਕਿਤੇ ਮੇਰੇ ਸਿਆਣੇ ਤੇ ਅੱਖ ਰੱਖ ਲਈ ਵੀ ਕੋਈ ਚੀਜ਼ ਪਾਵੇ ਕਰਨਾ ਨੂੰ, ਮੈਂ ਨਹੀਂ ਦਿੰਦੀ ਹੁੰਦੀ।
ਤੈ ਇੱਥੋਂ ਮੈਂ ਕੁਛ ਮੰਗਿਆ ਵੀ ਹੈ ਪਹਿਲਾਂ?
ਮੰਗਿਆ ਨਹੀਂ ਤਾਂ ਮੰਗ ਲੇਗਾ, ਕਹਿ ਦੇਗਾ।
ਨਹੀਂ ਨਹੀਂ, ਮੈਂ ਤੇਥੋਂ ਕੁਛ ਨਹੀਂ ਮੰਗਦਾ ਹੈਗਾ, ਉਹ ਤਾਂ ਆਪਣੇ ਘਰ ਹੀ ਚੀਜ਼ ਹੈ।
ਹਾਂ
ਆਪਾਂ ਭੈਣ ਨੂੰ ਇਸ ਵਾਰੀ Majh ਦੇਵਾਂਗੇ, Majh.
Majh ਨਾ Majh ਇੱਕ ਤਾਂ Majh ਹੈ ਤੇਰੇ ਕੋਲੇ, ਉਹੀ ਭੈਣ ਨੂੰ ਦੇ ਦੇ, ਤੇ ਤੂੰ ਠੂਠਾ ਫੜ ਕੇ ਉਹੀ ਗੱਲ ਮੰਗਣ ਤੁਰ ਪਏਗਾ ਦੁੱਧ।
ਬਹਿ ਜਾ ਬਹਿ ਜਾ, ਸ਼ਾਂਤੀ ਕਰ, ਘਾਬਰਿਆ ਨਾ ਕਰ ਤੂੰ, ਘਾਬਰਿਆ ਨਾ ਕਰ।
ਨਾ ਬੈਠੀ ਐ ਸ਼ਾਂਤੀ ਨਹੀਂ, ਸ਼ਾਂਤੀ ਤਾਂ ਹੈ ਹੀ ਨਹੀਂ। ਦੇਖ ਮੇਰੇ ਕੋਲੇ, ਮੇਰੇ ਕੋਲੇ ਤਾਂ ਕੱਲਾ ਉਹੀ ਗੱਲ ਘਬਰਾਹਟ ਹੀ ਹੈਗੀ। ਇੱਕ ਤਾਂ ਮੈਂ ਆਪਣੇ ਕੋਲੇ ਕਮਲਿਆ, ਉਹੀ ਦੁੱਧ ਦਿੰਦੀ ਹੈ ਕੁੱਟ ਕਿਉਂ ਹੈ।
ਕਮਲੀਏ, ਤੈਨੂੰ ਤਾਂ ਮੌਜਾਂ ਹੋ ਜਾਣਗੀਆਂ, ਗੋਹਾ ਨਹੀਂ ਚੱਕਣਾ ਪੈਣਾ। ਉਹ ਆਪਣੇ ਦੋਧੀ ਨੂੰ ਕਿਹਾ ਤੀ, ਆਪੇ ਘਰੇ ਆ ਕੇ ਦੁੱਧ ਪਾ ਜਿਆ ਕਰੂਗਾ। ਤੂੰ ਤਾਂ ਮੌਜਾਂ ਕਰ, ਮੂਹਰੇ ਸਿਆਲ ਮੂਹਰੇ ਸਿਆਲ ਆਉਂਦੇ ਕਿ ਐਵੇਂ ਗੋਹਾ ਚੱਕੀ ਜਾਏ ਨਾ।
ਲੈ ਗੋਹਾ ਨੀ ਚੱਕਣਾ ਪਊ।
Majh ਤਾਂ ਤੋਕੜ ਹੋਈ ਪਈ, ਕਿਹੜਾ ਦੁੱਧ ਦਿੰਦੀ ਆ ਵਾਲਾ ਉਹ?
ਗੱਲਾਂ ਕਿਹੜੀਆਂ ਕਰਦਾ ਨਾ, ਡੇਢ ਲੱਖ ਦੀ ਝੋਟੀ ਉਹ ਵੀ ਨਾਲ ਹੀ ਦੇ ਦੇਗਾ ਫਿਰ ਤੂੰ। ਜਮੀ ਸਰਿਆ ਪਏ ਤੇਰੇ ਵਾਲਾ। ਗੋਹਾ ਨੀ ਚੱਕਣਾ ਪੈਣਾ, ਗੋਹਾ ਇੱਕ ਦਾ ਵੀ ਚੱਕਣਾ, ਦੋ ਦਾ ਵੀ ਚੱਕਣਾ। ਮੈਂ ਇਸ ਤਾਂ ਦੇਖ ਮੈਂ ਕਿਸੇ ਵੀ ਕੀਮਤ ਤੇ ਨਹੀਂ ਦੇਣ ਦਿੰਦੀ, ਹੋਰ ਜਿਹੜਾ ਕੁਛ ਦੇਣਾ ਦੇ ਦੇ।
ਝੋਟੀ ਦਾ ਵੀ ਮੈਂ ਹੱਲ ਕਰ ਦੂੰਗਾ, ਮੇਰੇ ਕੋਲੇ ਸਾਰੀਆਂ ਗੱਲਾਂ ਦੇ ਹੱਲ ਹੈਗੇ ਨੇ, ਜਦੋਂ ਮੇਰੇ ਨਾਲ ਚੱਲੇਗੀ ਸਮਝ ਕੇ।
ਹੂੰ
ਦਿਹਾੜੀ ਤੇ ਦੇ ਜਾਂਗੇ, ਦਿਹਾੜੀ ਤੇ ਮੰਗਦਾ ਸੀ ਕੋਈ।
ਨਾ ਨਾ ਮੈਂ ਨੀ ਕਿਸੇ ਨੂੰ ਆਪਦੀਆਂ ਮੈਸਾਂ ਦਿੰਦੀ ਬਾਬਾ ਗੁਰੂ, ਅਗਲਾ ਉਹੀ ਗੱਲ ਅੱਧ ਰਹਿ ਜਾਂਦਾ ਪਸ਼ੂਆਂ 'ਚ।
ਲੈ ਲੈ ਲੈ, ਉਹ ਤਾਂ ਆਹ ਸੱਤਾਂ ਅੱਠਾਂ ਮਹੀਨਿਆਂ ਚ ਉਹਨੂੰ Majh ਬਣਾ ਦੂਗਾ। ਤੈਨੂੰ ਪਤਾ ਬਾਹਰੋਂ ਕਿੰਨਾ ਹਰਾ ਚਾਰਾ ਪਾਉਂਦਾ ਉਹ ਲਿਆ ਕੇ।
ਜਦੋਂ ਮੈਂ ਤੈਨੂੰ ਗੱਲ ਹੀ ਮੁਕਾਤੀ ਵੀ ਮੈਂ ਇਸ ਦੇਣੀ ਨਹੀਂ ਤੇ ਦੇਣੀ ਨਹੀਂ, ਜਿਹੜਾ ਕੁਛ ਦੇਣਾ ਦੇ ਦੇ, ਮੈਂ ਇਸ ਤਾਂ ਮੈਂ ਦੇਣ ਦਿੰਦੀ ਨਹੀਂ।
ਉਹ Majh ਮੇਰੇ ਮੇਰੀ ਗੱਲ ਸੁਣ ਲੈ, ਜੇ ਆਪਾਂ ਇੱਕ ਤੋਲਾ ਸਿਉਨੇ ਦਾ ਲਵਾਂਗੇ ਲੱਖ ਰੁਪਏ ਦਾ ਤੀ, Majh ਦਾ ਘਰੋਂ ਸਰਦਾ ਤੀ।
ਹਾਂ ਨਾ ਪਹਿਲਾਂ ਐਂ ਦੱਸ, ਮੈਨੂੰ ਤਾਂ ਪੁੱਛ ਕੇ, ਮੈਨੂੰ ਪੁੱਛੇ, ਮੈਨੂੰ ਪੁੱਛ ਕੇ ਗੱਲ ਕਰੀਏ ਭੈਣ ਨਾ।
ਪੁੱਛੀ ਤਾਂ ਮੈਂ ਜਾਨਾ, ਹੋਰ ਮੈਂ ਕਿਸੇ ਗੁਆਂਢੀਆਂ ਨੂੰ ਪੁੱਛਦਾ ਤੀ।
ਤੇਰੀ ਭੈਣ ਨੂੰ ਜਦੋਂ ਦੀ ਤੇਰੀ ਭੈਣ ਆਈ ਹੈ ਮੈਂ ਉਦੋਂ ਦੀ ਪੁੱਛੀ ਜਾਂਦੀ ਹਾਂ ਵੀ ਭਾਈ ਇੰਨੀ ਗੇਤੀ Rakhadi ਪੰਦਰਾਂ ਵੀਹ ਦਿਨ ਪਹਿਲਾਂ ਕਿਉਂ ਬੰਨਣ ਆ ਗਈ? ਮੈਨੂੰ ਕਹਿੰਦੀ ਮੈਂ ਤਾਂ ਉਹੀ ਆ ਗਈ, ਮੈਂ ਕਿਹਾ ਪਹਿਲੇ ਕੱਪੜਾ ਲੀੜਾ ਨਹੀਂ ਲਿਆਂਦਾ। ਕਹਿੰਦੀ ਐਤਕੀ ਤਾਂ ਮੈਂ ਕੱਪੜੇ ਲਿਜਾਂਦੀ ਨਹੀਂ। ਮੈਨੂੰ ਕੀ ਪਤਾ ਸੀ ਵੀ ਚਾਲਾਂ ਨਾ ਖੇਡਦੇ ਹੋ।
ਫੇਰ ਨਾ ਕੋਈ ਨਾ ਕੋਈ ਲੀੜਾ ਲਿਜਾਣਾ, ਨਾ ਕੋਈ ਕੱਪੜਾ ਲਿਜਾਣਾ, ਨਾ ਕੋਈ ਮੇਰੀ ਭੈਣ ਨੇ ਟੂਮ ਲਿਜਾਣੀ ਹੈ, ਇੱਕ ਸਿਰਫ Majh ਲੈ ਕੇ ਜਾਣੀ ਹੈ।
ਹਾਂ ਅੱਛਾ Majh ਹੀ ਬਣ ਜਾਂਦੀ ਹੈ ਨਾ, ਫੇਰ ਤਾਂ ਤੇਰੀ ਭੈਣ ਕੋਲੋਂ ਤੂੰ ਉਹਦੀ ਖੋਲ ਲਿਆਵੇਂਗਾ ਜਾ ਕੇ ਜੇ ਦੁੱਧੋਂ ਹਟ ਗਈ।
ਉਹ ਵਿਚਾਰਿਆਂ ਦੇ ਕੜਾਪਾ ਤੀ, ਉਹ ਵੀ ਦੁੱਧ ਪੀ ਕੇ ਦੇਖ ਲੈਣਗੇ।
ਹਾਂ ਕੁਛ ਮਰਜ਼ੀ ਹੋਵੇ ਕੜਾਪਾ ਹੈ ਨਾ, ਤੇ ਉਹ ਤੈਨੂੰ ਲਾ ਲੈਣ ਢੋਲ ਵਾਲੇ ਤੋਂ ਲਾ ਲੈਣ ਦੁੱਧ।
ਉਹ ਢੋਲ ਵਾਲਾ ਪੀ ਪੀ ਤੇ ਥੱਕੇ ਪਏ ਨੇ, ਪਾਣੀ ਪਾ ਪਾ ਲਿਆਉਂਦੇ ਨਿਰਾ।
ਐ ਕਰੀ ਤੇ ਫਿਰ ਮੈਥੋਂ ਪਾਣੀ ਕੋ ਪੀਤਾ ਜਾਂਦਾ, ਗੱਲਾਂ ਕਿਹੜੀਆਂ ਕਰਦਾ।
ਉਹ ਲੈ ਆਪਣਾ ਤਾਂ ਬੰਦਾ ਉਹ ਘਰ ਦੀ ਤੀ, ਉਹ ਨੀ ਤੁਹਾਨੂੰ ਵਧੀਆ ਦੁੱਧ ਦੀ ਪਿਆਊਗਾ।
ਕੋਈ ਨੀ ਵਧੀਆ ਦੁੱਧ ਦਿੰਦਾ, ਦੋ ਚਾਰ ਦਿਨ ਹੀ ਦਿੰਦਾ ਹੁੰਦਾ ਅਗਲਾ ਸਿੰਪਲ, ਬਾਅਦ ਚ ਸਭ ਉਹੀ ਹੋ ਜਾਂਦੇ ਆ।
ਲੈ ਲੈ ਲੈ, ਉਹਨਾਂ ਦਾ ਘਰੇ ਨੌਣਾ, ਘਰੇ ਮੱਝਾਂ ਰੱਖੀਆਂ ਸੀ, ਉਹਦਾ ਪਾਣੀ ਦਾ ਤੁਪਕਾ ਵੀ ਨਹੀਂ ਪਾਉਂਦੇ।
ਮੈਂ ਤਾਂ ਮੁੱਲ ਦਾ ਦੁੱਧ ਪੀਣਾ ਨਹੀਂ, ਬਸ ਗੱਲ ਖਤਮ। ਮੈਂ ਤਾਂ ਘਰ ਵਾਲੀ ਪੀਉਂਗੀ, ਮੈਂ ਤਾਂ ਆਦੀ ਮੈਂ ਸਾਂਭੂਗੀ।
ਉਹ ਘਰ ਵਾਲੇ ਹੀ ਹੈ, ਤੈਨੂੰ ਮੈਂ ਆਪੇ, ਮੇਰੀ ਗੱਲ ਸੁਣ, ਮੇਰੀ ਮੇਰੀ ਡਿਊਟੀ ਤੇ ਮੈਂ ਢੋਲੀ ਭਰਾ ਲਿਆ।
ਮੈਂ ਜਦੋਂ ਇੱਕ ਵਾਰੀ ਕਹਿਤਾ ਵੀ ਮੈਂ ਦੇਣੀ ਨਹੀਂ ਤਾਂ ਦੇਣੀ ਨਹੀਂ, ਬਸ ਗੱਲ ਖਤਮ।
ਫਿਰ ਇੱਕ ਮੇਰੀ ਗੱਲ ਸੁਣ ਲੈ, ਧਿਆਨ ਨਾਲ ਗੱਲ ਸੁਣ ਲੈ ਮੇਰੀ।
ਹਾਂ ਬੋਲ।
ਮੇਰੀ ਭੈਣ ਨੂੰ ਜਵਾਬ ਤੈਨੂੰ ਆਪਦੇ ਮੂੰਹ ਨਾਲ ਦੇਣਾ ਪਊਗਾ, ਮੈਂ ਆਪਦੀ ਭੈਣ ਨੂੰ ਜਵਾਬ ਨਹੀਂ ਦਿੰਦਾਗਾ।
ਨਾ ਮੈਂ ਕੋ ਜਵਾਬ ਦੇਵਾਂ? ਹਾਂ ਤਾਂ ਕਰੀ, ਮੈਂ ਨਹੀਂ ਜਵਾਬ ਦਿੰਦੀ ਫਿਰ।
ਫਿਰ ਨਾ ਜਵਾਬ ਦੇ, ਮੈਂ Majh ਖਲਾ ਦੇਣਾ ਆਪਦੀ ਭੈਣ ਨੂੰ।
ਹਾਂ
ਕਰ ਗੱਲ,
ਤੂੰ ਐ ਕਰ, ਤੇਰੀ ਭੈਣ ਨੂੰ Majh ਖਿਲਾ ਦੇ, ਮੈਂ ਆਦੇ ਪੇਕੀ ਵਗ ਜਾਨੀ ਆ।
ਬਸ ਆਹੀ ਗੱਲਾਂ ਜਾਣਦੀ ਐ ਤੂੰ ਤਾਂ।
ਹਾਂ ਫਿਰ ਤੁਰ ਜਾਨੀ ਆ ਮੈਂ ਆਦੇ ਪੇਕਿਆਂ ਨੂੰ।
ਤੂੰ ਐਂ ਕਹਿਣੀ ਐ ਕਿ ਮੇਰੇ ਨਾਲ ਕੋਈ ਰਾਏ ਨਹੀਂ ਕਰਦਾ ਕੰਮ ਦੀ, ਕਰ ਲੈ ਤੇਰੇ ਨਾਲ ਰਾਏ।
ਤੇ ਫਿਰ ਰਾਏ ਪਹਿਲਾਂ ਕਰਨੀ ਸੀ, ਰਾਏ ਮੈਨੂੰ ਦੱਸਣਾ ਸੀ ਵੀ ਭੈਣ ਮੈਂ ਇਸ ਲੈਣ ਆਈ ਐ, ਮੇਰੇ ਕੋਲੇ ਗੱਲ ਨਹੀਂ ਕਰੀ।
ਐ ਰਿਆ ਕਰੀ ਹੁੰਦੀ ਤੇਰੇ ਵਾਂਗੂ। ਉਹ ਦੱਸੀ ਦਾ ਜਾਨਾ, ਹੋਰ ਮੈਂ ਸਪੀਕਰ ਤੇ ਬੋਲਦਾ ਜਾ ਕੇ।
ਨਾ ਤੇਰੀ ਭੈਣ ਰਾਏ ਨਹੀਂ ਆਈ ਐ ਤੇਰੀ ਨਾ ਮੈਂ ਇਸ ਲੈਣਾ। ਮੈਂ ਤਾਂ ਤੈਨੂੰ ਇੱਕ ਵਾਰੀ ਕਹਤਾ, ਮੇਰਾ ਤਾਂ ਚਿੱਟਾ ਜਵਾਬ ਹੈ, ਜਵਾਬ ਦੇਣਾ ਦੇ ਦੇ, ਨਹੀਂ ਦੇਣਾ ਨਾ ਦੇ।
ਜਾ ਪਰੇ ਜਾ, ਕੀ ਤੇਰੇ ਨਾਲ ਰਾਏ ਕਰਨੀ ਐ? ਤੇਰੇ ਨਾਲ ਰਾਏ ਕਰਨ ਦਾ ਕੋਈ ਫਾਇਦਾ ਨਹੀਂ। Majh ਤਾਂ ਮੈਂ ਆਪਦੀ ਭੈਣ ਨੂੰ ਦੇਊਂਗਾ ਹੀ, ਕਿੰਨਾ ਮਰਜ਼ੀ ਜ਼ੋਰ ਤੇਥੋਂ ਲੱਗਦਾ ਲਾ ਲੈ ਤੂੰ।
ਓਹੋ, ਮੈਂ ਤਾਂ ਏਸੀ ਵਾਲੇ ਕਮਰੇ ਜਿਹੇ ਚ ਪੈ ਗਈ ਤੇ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਨੀਂਦ ਆ ਗਈ। ਤੇ ਬਾਈ
ਭੈਣੇ ਆ ਕੀ ਗਿਫਟ ਜਿਹਾ ਲਿਆਂਦਾ ਹੈ?
ਕੁਛ ਨਹੀਂ, ਇਹ ਤਾਂ ਬਾਈ ਦਵਾਈ ਆ ਗਈ, ਦਵਾਈ ਲੈ ਕੇ ਆਈ ਸੀਗੀ ਮੈਂ ਆਪਦੀ ਆਉਂਦੀ ਹੋਈ।
ਅੱਛਾ ਦਵਾਈ ਤੇਰੀ ਕੀ ਹੋ ਗਿਆ ਤੇ ਭੈਣੇ ਤੈਨੂੰ?
ਹਾਂ, ਕੁਛ ਨਹੀਂ ਬਾਈ, ਤੈਨੂੰ ਪਤਾ ਤਾਂ ਹੈਗਾ ਕਿਹੜੇ ਦਿਨਾਂ ਦੀ ਮੇਰੀ ਲੱਤ ਜੀ ਦੁਖਦੀ ਹੈਗੀ, ਤੈਨੂੰ ਦੱਸਿਆ ਤਾਂ ਸੀਗਾ।
ਲੈ ਭੈਣੇ Rakhadi ਬੰਨ ਪਹਿਲਾਂ,
ਹਾਂ, Rakhadi ਤਾਂ ਮੈਂ ਬੰਨ੍ਹਦੀ ਹੈਗੀ।
ਹੋਰ ਤਾਂ ਗੱਲ ਕੋਈ ਫੇਰ ਹੀ ਕਰਾਂਗੇ,
ਤੇ ਹਰਪ੍ਰੀਤ ਨਾਲ ਗੱਲ ਹੋ ਗਈ ਸੀਗੀ?
ਤੈਨੂੰ ਦੱਸੂਗਾ ਮੈਂ। ਤੂੰ Rakhadi ਤਾਂ ਬੰਨ ਭੈਣੇ ਕਰਾਂ।
ਬੰਨ੍ਹਦੀ ਹੈ Rakhadi ਤਾਂ।
ਤੈਨੂੰ ਤਾਂ ਬਸ ਇੱਕੋ ਹੀ ਗੱਲ ਹੈ, ਰੱਟਾ ਲੱਗ ਰਿਹਾ, Majh Majh ਕਰੀ ਜਾਨੀ ਹੈ।
ਲੈ ਲੈ ਫਿਰ ਹੁਣ ਜਿਹੜੇ ਕੰਮ ਆਈ ਆ, ਹੁਣ ਉਹ ਕੰਮ ਤਾਂ ਕਹਿਣਾ ਹੀ ਆ, ਹੁਣ ਹੋਰ ਗੁਆਂਢੀਆਂ ਨੂੰ ਕਹਿ ਕੇ ਆਵਾਂ?
ਕੋਈ ਨਹੀਂ ਕੋਈ ਨਹੀਂ ਭੈਣੇ,
ਆਪਦੇ ਭੈਣ ਭਰਾ ਤੋਂ ਕਾਹਦੀ ਸੰਗ ਹੁੰਦੀ ਹੈਗੀ?
ਨਾਲੇ ਤਾਂ ਤੂੰ ਐਂ ਕਹਿੰਦੇ ਸੰਗ ਕਾਹਦੀ ਹੁੰਦੀ ਤੀ, ਨਾਲੇ ਤਾਂ ਉਹਦੀ ਭਰਜਾਈ ਨੂੰ ਪੁੱਛਦੀ ਡਰੀ ਜਾਨੀ ਐ।
ਹਾਂ, ਉਹ ਤਾਂ ਊਂ ਹੀ ਡਰ ਲੱਗਦਾ ਹੈਗਾ, ਉਹ ਤਾਂ ਭੈੜੀ ਵਾਲੀ ਹੈਗੀ, ਉਹ ਤਾਂ ਨਹੀਂ ਪਤਾ ਕਹਿ ਕੀ ਦੇਵੇ। ਹੁਣ ਆਹ ਮਠਿਆਈ ਜਿਵੇਂ ਪਾ ਲਿਆ ਮੈਂ ਕੋਲੀ 'ਚ,
ਕੀਰਾ ਮਾੜਾ ਐ ਤਾਂ ਪੁੱਛ ਲੈ, ਮਠਿਆਈ ਤਾਂ ਖਾਧੀ ਜਾਊ ਭੈਣੇ, ਕੀਰਾਂ ਦਾ ਪੁੱਛ ਲੈ ਤੂੰ, ਤੇਰੀ ਭਰਜਾਈ ਐ।
ਮੈਂ ਤਾਂ ਭਰਾਵਾ ਡਰ ਲੱਗਦਾ। ਦੇਖ ਤੂੰ ਗੱਲ ਕਰੀ ਨਹੀਂ ਹੈਗੀ ਗੀ, ਤੂੰ ਗੱਲ ਕਰ ਲੈ, ਤੈਨੂੰ ਕਿਹਾ ਤਾਂ ਸੀ ਵੀ ਤੇਰੀ ਮੇਰੀ ਇੱਕੋ ਗੱਲ ਆ, ਵੀ ਤੂੰ ਗੱਲ ਕਰ ਲੈਂਦਾ।
ਉਹ ਡਰ ਨੂੰ ਐ ਕੋਈ ਬੰਬ ਸਿੱਟ ਦੂ ਉਹ। ਉਹ ਮੈਂ ਤਾਂ ਗੱਲ ਕਰ ਲਈ ਤੀ, ਤੂੰ ਕਿਹੜਾ ਆਪ ਤੱਕ ਮਾੜਾ ਜਿਹਾ ਤਾਂ ਪੁੱਛ ਲੈ।
ਹਾਂ ਚਲ ਮਾੜਾ ਜਿਹਾ ਤਾਂ ਮੈਂ ਪੁੱਛ ਲੂੰਗੀ, ਕਹਿੰਦੀ ਕੀ ਆ ਮੈਨੂੰ ਐਂ ਦੱਸ।
ਕੁਛ ਨਹੀਂ ਕਹਿੰਦੀ ਤੀ, ਐਂ ਜੇ ਕਹਿੰਦੀ ਤੀ ਮਾੜਾ ਜਿਹਾ ਵੀ ਫਿਰ ਆਪਾਂ ਕੀ ਕਰਾਂਗੇ, Majh ਇੱਕੋ ਹੀ ਤੀ।
ਹੂੰ ਬਈ ਦੇਖ ਲਓ ਤੁਹਾਡੇ ਇੱਕ Majh ਕਿਤੋਂ ਕਿੰਨੀਆਂ ਦਾ ਮੱਝਾਂ ਖੜੀਆਂ ਐ ਕਾਹਤੋਂ ਕਰਦੇ ਹੁੰਦੇ ਤੁਸੀਂ? ਉਹ ਹੀ ਨਹੀਂ ਮਾਜਰਾ ਹੈਗਾ ਤੁਹਾਡਾ ਤਾਂ।
ਉਹ ਲੈ ਤੇਰਾ ਭਲਾ ਹੋ ਜੇ, ਦੁੱਧ ਨਹੀਂ ਦਿੰਦੀਆਂ ਉਹ, ਦੁੱਧ ਇੱਕੋ Majh ਦਿੰਦੀ ਤੀ।
ਦੇਖੀ ਤੁਹਾਡੇ ਤੁਹਾਡੇ ਤਾਂ ਹੁਣ ਡੈਰੀ ਨੇੜੇ ਆ ਕੇ ਲੈ ਆਇਆ ਕਰੋਗੇ, ਸਾਡੇ ਤਾਂ ਤੈਨੂੰ ਪਤਾ ਹੁਣ ਡੈਰੀ ਡੂਰੀ ਵੀ ਨਹੀਂ ਹੈਗੀ ਗੀ।
ਆ ਗੱਲ ਤਾਂ ਮੰਨਦੀ ਨਹੀਂ ਤੀ, ਮੈਂ ਤਾਂ ਐਂ ਆਖਿਆ ਤੀ, ਮੈਂ ਆਪਣੇ ਨੌਰਾ ਤੀ ਲਵੇ, ਮੈਂ ਨੌਰੇ ਚ ਢੋਲੀ ਆਪੇ ਭਰਾ ਕੇ ਲਿਆ ਜਾ ਕਰੂੰ।
ਹੂੰ ਹਾਂ, ਤੇ ਹੋਰ ਹੁਣ ਤੁਹਾਨੂੰ ਤਾਂ ਸੌਖਾ ਗਾ
ਹਾਂ ਮੰਨਦੀ ਨੀ ਹੁਣ ਗੱਲ, ਮਾੜਾ ਜਿਹਾ ਤੂੰ ਕਹਿ ਦੇ, ਕਹਿ ਦੇ ਮੈਂ ਉਹਨਾਂ ਨੂੰ ਕਹਿ ਜੂ ਨੌਰੇ ਵਾਲਿਆਂ ਨੂੰ ਵੀ ਬੱਜੇ ਤੋਂ ਦੇ ਦਿਆ ਕਰਨਗੇ ਤੁਹਾਨੂੰ।
ਉਹਨੂੰ ਕੀ ਚੱਲ ਚਲ ਉਹ ਤਾਂ ਮੈਂ ਨੌਰੇ ਵਾਲਿਆਂ ਨੂੰ ਵੀ ਕਹਿ ਦੂੰਗੀ। ਹੁਣ ਇਹਦੇ ਨਾਲ ਮੈਂ ਗੱਲ ਕਿਵੇਂ ਕਰੇ, ਤੈਨੂੰ ਜਵਾਬ ਦੇ ਕੇ ਤੇ ਮੇਰੇ ਤਾਂ ਪਤਾ ਨਹੀਂ ਖਬਰ ਆ।
ਤੈਨੂੰ ਮੈਂ ਗੱਲ ਸਾਰੀ ਸਮਝਾਉਣਾ।
ਹੂੰ
ਉਹ ਐਂ ਕਹਿੰਦੀ ਸੀ ਵੀ ਝੂਟੀ ਤਾਂ ਨਹੀਂ ਨਾਲ ਦੇਣੀ, ਤੂੰ ਐਂ ਕਹਿੰਦੀ ਮੈਂ ਨਾਲ ਝੋਟੀ ਵੀ ਲੈ ਜੂੰਗੀ। ਤੂੰ ਮਾੜਾ ਜਿਹਾ ਨੀਰੇ ਹੀ ਪਾਉਣਾ, ਦੋ ਮੱਝਾਂ ਨੂੰ ਪਾਉਣਾ, ਇੱਕ ਨੂੰ ਪਾਉਣਾ।
ਨਾ ਝੋਟੀ ਕਾਹਦੇ ਵਾਸਤੇ, ਮੈਨੂੰ ਸਮਝ ਨਹੀਂ ਗੱਲ ਦੀ।
ਉਹ ਫਿਰ ਕਹਿੰਦੀ ਵੀ ਮੈਂ ਜਮਾ ਬੇਲੀ ਹੋ ਜੂ, ਮੋਜਾਂ ਕਰੂੰ ਸਿਆਲ ਚ, ਤੂੰ ਸਮਝ ਗਈ ਗੱਲ?
ਅੱਛਾ, ਉਹ ਐਂ ਕਹਿੰਦੀ ਆ ਵੀ ਇੱਕ Majh ਤੇ ਝੋਟੀ ਲੈ ਜੇ ਵੀ ਮੈਂ ਤਾਂ ਨਿਫਰਫੰਡ ਹੋ ਜੂੰਗੀ।
ਹਾਂ ਹਾਂ ਵੀ ਮੈਨੂੰ ਨੀਰਾ ਨਾ ਪਾਉਣਾ ਪਵੇ।
ਠੀਕ ਆ, ਚੱਲ ਮੇਰੀ ਗੱਲ ਸੁਣ, ਐਂ ਕਰੋ, ਚੱਲ ਮੈਂ Majh ਇੱਕ ਦੁੱਧ ਵਾਲੀ ਲੈ ਜੂੰਗੀ, ਇੱਕ ਝੋਟੀ ਲੈ ਜੂ, ਜਦੋਂ ਤੁਹਾਡੀ Majh ਉਹ ਹੋਊਗੀ ਸੂਣ ਸਾਣ ਵਾਲੀ, ਦੁੱਧ ਪਾਣੀ ਦੇਣ ਵਾਲੀ ਹੋਊਗੀ, ਉਦੋਂ ਆਦੀ ਲੈ ਆਇਓ।
ਉਹ ਕਮਲੀਏ ਭੈਣੇ, ਮੈਨੂੰ ਕਿਉਂ ਗੱਲਾਂ ਸੁਣਾਈ ਜਾਂਦੀ ਐ? ਹਰਪ੍ਰੀਤ ਨੂੰ ਸੁਣਾ ਇਹ ਗੱਲਾਂ ਜਾ ਕੇ।
ਕਿੱਧਰ ਗਈ ਹੁਣ ਮੈਨੂੰ ਐਂ ਦੱਸ ਪਹਿਲਾਂ ਤਾਂ।
ਉਹ ਜਾਣਾ ਕਿੱਥੇ ਤੇ ਉਹਨੇ ਇੱਥੇ ਹੀ ਹੋਊ।
ਇੱਥੇ ਕਿਤੇ ਮੈਂ ਤਾਂ ਅੰਦਰ ਤਾਂ ਗਈ ਨਹੀਂ ਹੈਗੀ ਗੀ। ਮੈਂ ਬੋਲਦੀ ਤਾਂ
ਆ ਇੱਧਰ ਕਿਤੇ Majh ਬੰਨੀ ਨਾ ਬਾਗੇ ਹੋਏ, ਕਿਤੇ Majh ਨਾ ਲੈ ਜੇ ਕਿਰਨਾ ਛੇਤੀ।
ਹਾਏ ਕਿਤੇ ਖੋਲ ਕੇ ਕਿਸੇ ਦੇ ਹੋਰ ਘਰੇ ਨਾ ਬੰਨਿਆ ਹੋਵੇ,
ਨਾ ਨਾ ਐ ਕਿਵੇਂ ਬੰਨੇ ਆਊਗੀ?
ਉਹਦਾ ਕੋਈ ਪਤਾ ਹੀ ਨਹੀਂ ਹੈਗਾ, ਤਾਂ ਇਹੋ ਜਿਹੀ ਹੈਗੀ।
ਤੂੰ ਮਾੜਾ ਜਿਹਾ ਪੁੱਛ ਭੈਣੇ, ਤੇਰਾ ਤਾਂ ਮੰਨ ਹੀ ਜਾਊ ਗੱਲ।
ਚੱਲ ਮੈਂ ਪੁੱਛਦੀ ਹੈਗੀ, ਤੇ ਉਹ ਤਾਂ ਮੈਂ ਗੱਲ ਪੁੱਛਦੀ ਹੈਗੀ ਉਹਨੂੰ, ਮੈਂ ਕਹਿਣਾ ਭਾਬੀ ਬਣ ਕੇ ਜੇ ਤੂੰ ਵੀ ਜਮਾ ਨੇ ਫਰਫੰਡ ਹੋਣਾ, ਦੋਨੇ ਚੀਜ਼ਾਂ ਮੈਨੂੰ ਫੜਾ ਦੇ, ਜਦੋਂ ਭਾਈ ਤੁਹਾਡੀ ਦੁੱਧ ਦੇਣ ਵਾਲੀ ਹੋ ਗਈ ਤੁਸੀਂ ਚੁੱਪ ਕਰਕੇ ਲੈ ਆਇਓ।
ਹਾਂ
ਮੈਂ ਕਿਹੜਾ ਰੱਖਣੀ ਹੈਗੀ ਹੁਣ, ਇੱਕ ਤੁਸੀਂ ਮੇਰੇ ਅਰਥ ਸਾਰ ਦਿਓ, ਇੰਨੀ ਬਥੇਰਾ ਗਾ।
ਲਿਆਇਓ। ਹਾਂ ਝੋਟੀ ਦੀ ਨਾਲ ਗੱਲ ਕਰ ਲਈ, ਮੈਂ ਲੈ ਕੇ ਜਾਊਂਗੀ।
ਹਾਂ ਹਾਂ, ਝੋਟੀ ਦੀ ਗੱਲ ਕਰੂੰਗੀ, ਚੱਲ ਮੈਂ ਚੰਗਾ।
ਤੂੰ ਉਹਨੂੰ ਐਂ ਕਹਿੰਦੀ ਮੈਂ ਤੇਰੀ ਝੋਟੀ ਵੀ ਪਾਲੂੰਗੀ ਨਾਲ Majh ਬਣਾ ਕੇ ਦੇਊਂ ਪੰਜਾਂ ਸੱਤਾਂ ਮਹੀਨਿਆਂ 'ਚ।
ਹਾਂ ਹਾਂ, ਕੋਈ ਨਾ ਮੈਂ ਕਹਿ ਦੂੰਗੀ।
ਮਾੜਾ ਜਿਹਾ ਖਾਨੇ 'ਚ ਵੜਦੀ ਗੱਲ।
ਹਾਂ ਤੈਨੂੰ ਪਤਾ ਬਈ, ਦੇਖ ਲਾ ਸਾਡੇ ਤਾਂ ਨੀਰੇ ਚਾਰੇ ਵਾਲੀਆਂ ਬੁੜੀਆਂ ਵਾਧੂ ਵਾਧੂ ਲਿਆਉਂਦੀਆਂ ਗੀਆਂ।
ਲੈ ਫੇਰ ਫੇਰ ਫੇਰ
ਹੋਰ ਮੈਂ ਤਾਂ ਦਿਨਾਂ ਚ ਦੀ ਵਧੀਆ ਕਰ ਦੂੰ ਥੋੜੀ ਝੋਟੀ।
ਬਾਲਾ ਤੁਹਾਡਾ ਤਾਂ ਮੱਕੀ ਬਥੇਰੀ ਹੁੰਦੀ ਹੈ ਸੁੱਖ ਨਾਲ।
ਤੇ ਹੋਰ ਹੁਣ ਚੱਲ ਕੋਈ ਨਾ, ਮੈਂ ਨਾ ਹਾਂ ਤੇ ਮੇਰੀ ਗੱਲ ਸੁਣ, ਤੇ ਮੈਂ ਨਾਲ ਤਾਂ ਉਹਦੇ ਨਾਲ ਗੱਲ ਕਰ ਲਾਂ, ਕਿੱਧਰ ਗਈ ਦੇਖ ਕੇ ਆਉਣੀ ਆ ਮੈਂ, ਤੇ ਨਾਲੇ ਆਹ ਪਾ ਕੇ ਲਿਆਉਣੀ ਤੇਰੇ ਵਾਸਤੇ ਚੰਗਾ ਮਿੱਠਾ ਕੁਛ।
ਸਾਡੇ ਤਾਂ ਹੁਣ ਬਾਜਰਾ ਹੁੰਦਾ ਇੱਥੇ, ਕਿਹੜਾ ਮੱਕੀ ਹੁੰਦੀ ਹੈ। ਮਿੱਠਾ ਤਾਂ ਭੈਣੇ ਤੂੰ ਡੱਬਾ ਇਹ ਧਰ ਦੇ, ਮੈਂ ਆਪੇ ਖਾ ਲੂੰ।
ਚੱਲ ਚੰਗਾ, ਠੀਕ ਆ ਠੀਕ ਆ।
ਤੂੰ Majh ਦਾ ਕਰ ਪਤਾ। ਵਿਚਾਰੀ ਨੇ Majh ਲੈ ਕੇ ਜਾਣੀ ਸੀ, ਡਰਦੀ ਪੁੱਛਦੀ ਨਹੀਂ, ਇਹ ਕਹਿੰਦਾ ਨਰਮ ਵਾਲੀ ਤੀ ਵਿਚਾਰੀ।
ਲੈ ਕੁੜੇ ਮੈਸਾਂ ਕਿੱਧਰ ਗਈਆਂ? ਇੱਕ ਵੀ ਨਹੀਂ ਹੈਗੀ, ਨਾ ਝੋਟੀ ਨਾ Majh ਨਾ ਕਟਰੂ ਨਾ ਕੱਟਾ, ਕਿੱਧਰ ਗਈਆਂ ਕੁੜੇ? ਬੂਨ ਪੁੱਤਿਆਂ ਦੇ ਉਹ ਐਵੇਂ ਤੇ ਜਿਹੜੀ ਗੱਲ ਕਹੀ ਸੀ ਇਹਨੇ ਤਾਂ ਉਹੀ ਕਰੀ। ਮੈਂ ਕਿਹਾ ਸੀ ਬਾਈ ਨੂੰ ਕਿਤੇ ਝੋਟੀਆਂ ਹੀ ਆਉਣਾ ਕਿਸੇ ਦੇ ਘਰ ਬੰਨਿਆ ਹੋਵੇ, ਪੱਕੀ ਗੱਲ ਆ ਕਿਸੇ ਦੇ ਘਰੇ ਘੁਰੇ ਬੰਨਿਆ ਹੀ। ਦੇਖਾਂ ਕੁੜੇ ਨਾ ਇਧਰ ਪੈੜਾ ਪੂੜਾ ਦੀਂਦੀਆਂ ਕਿਤੇ, ਕਿੱਧਰ ਲੈ ਗਏ ਕੁੜੇ?
ਨਾ ਇੱਥੋਂ ਦੀ ਮੈਂ ਕਿੱਧਰ ਉਤਰਨਗੀਆਂ? ਮੈਂ ਕੀ ਐ ਕੋਈ ਫੰਗ ਲਾ ਕੇ ਉੱਡ ਗਈਆਂ?
ਭਾਬੀ ਮੈਸਾਂ ਕਿੱਧਰ ਗਈਆਂ ਸਾਰੀਆਂ?
ਮੈਂ ਟੋਬੇ ਤੇ ਗਈਆਂ।
ਟੋਬੇ ਤੇ ਕੌਣ ਲੈ ਗਿਆ? ਬਾਈ ਤਾਂ ਘਰੇ ਫਿਰਦਾਗਾ।
ਉਹ ਤਾਂ ਕੋਈ ਗੁਆਂਢਣ ਲੈ ਗਈ, ਗੁਆਂਢਣ।
ਆਏ ਭਾਬੀ ਗਵਾਂਢਣਾ ਤੂੰ ਮੈਂ ਕਿਵੇਂ ਫੜਾ ਦੇਣਾ, ਤੂੰ ਐਵੇਂ ਝੂਠ ਨਾ ਬੋਲ, ਦੱਸ ਕਿਹਦੇ ਘਰੇ ਬੰਨ ਕੇ ਤੈਨੂੰ ਐਸੀ ਕਰਨਾ Majh ਲੈ ਕੇ ਜਾਊਗੀ? ਤੂੰ ਚੁੱਪ ਕਰਕੇ ਬੰਨਿਆ ਹੀ ਕਿਸੇ ਦੇ ਘਰੇ।
ਹਾਂ ਭਾਈ, ਤੇ ਇੱਥੋਂ ਡਰਦੀ ਨਹੀਂ ਲੁਕੋਈਆਂ, ਲੁਕੋਇਆ ਹੀ ਮੈਂ ਤਾਂ ਕਿਸੇ ਦੇ ਘਰੇ, ਕਿੱਥੇ ਤੁਹਾਨੂੰ ਭੈਣ ਭਰਾਵਾਂ ਨੂੰ ਮੈਂ ਤੇ ਆਵੇ ਨਾ।
ਨਾ ਭਾਬੀ, ਲੈ ਭਾਬੀ ਮੇਰੀ ਗੱਲ ਸੁਣ ਲੈ, ਤੇਰਾ ਤਾਂ ਮੈਂ ਫਾਇਦਾ ਕਰਦੀ ਆ, ਤੂੰ ਮੇਰੀ ਗੱਲ ਸੁਣ। ਤੈਨੂੰ ਹੁਣ ਤੂੰ ਜਮਾ ਨਿੱਫਰ ਫੰਡ ਕਰਦੀ ਮੂਹਰੇ ਦਾ ਸਿਆਲ, ਤੇਥੋਂ ਇੰਨਾ ਕੰਮ ਕਿੱਥੇ ਹੁੰਦਾ? ਨਾਲ ਮੈਂ Majh ਲੈ ਜੂ, ਨਾਲ ਮੈਂ ਝੋਟੀ ਲੈ ਜੂੰਗੀ। ਝੋਟੀ ਤੇਰੀ ਪਾਲਤੀ ਜਦੋਂ ਆ ਲੈ ਆਇਓ ਭਾਈ, ਜਦੋਂ ਦੁੱਧ ਵਾਲੀ ਹੋ ਗਈ।
ਅੱਛਾ, ਲਾਲਚ ਦਿੰਨੀ ਐ ਤੂੰ ਮੈਨੂੰ।
ਹੋਰ ਲਾਲਚ ਨਹੀਂ ਦਿੰਦੀ।
ਨਾ ਮੈਂ ਡੰਡੇ, ਮੈਨੂੰ ਐ ਦੱਸ, ਮੈਂ ਡੰਡੇ ਵਜਾਇਆ ਕਰੂੰਗੀ, ਮੈਂ ਕੀ ਕਰੂੰ?
ਓਹੋ ਡੰਡੇ, ਮੇਰੀ ਗੱਲ ਸੁਣ, ਤੂੰ ਵਧੀਆ ਵਿਹਲੀ ਹੋ ਤਾਂ ਨਿੱਫਰ ਫੰਡ ਹੋ ਜੀ।
ਨਾ ਭੈਣੇ, ਮੈਨੂੰ ਤਾਂ ਬੇਲੀ ਹੋਣ ਦੀ ਲੋੜ ਨਹੀਂ, ਮੇਰਾ ਤਾਂ ਪਸ਼ੂਆਂ ਬਿਨਾਂ ਜੀ ਨਹੀਂ ਲੱਗਦਾ। ਮੈਂ ਆਪਦੀਆਂ ਮੈਸਾਂ ਸਾਂਭਦੀਆਂ, ਗੋਹਾ ਪਾਦੀਆਂ, ਸਿਆਲ ਵੇਲੇ ਨੂੰ ਚਾਰ ਪਾਥੀਆਂ ਜੋੜਦੀਆਂ।
ਭਾਬੀ ਮੈਂ ਤੈਨੂੰ ਤਾਂ ਹੀ ਤਾਂ ਕਹਿਣੀ ਹੈਗੀ।
ਹਾਂ ਦੇਖ ਤੂੰ,
ਉਹ ਮੇਰੀ ਗੱਲ ਸੁਣ ਪਹਿਲਾਂ, ਪਹਿਲਾਂ ਮੇਰੀ ਗੱਲ ਸੁਣ, ਚੁੱਪ ਕਰ। ਦੇਖ ਤੇਰਾ ਦੋਨੇ ਮੈਂ ਮੈਂ ਲੈ ਜਾਊਂ, ਨਾਲ ਝੋਟੀ ਲੈ ਜਾਊਂਗੀ, ਆ ਤੇਰਾ ਗੋਹਾ ਸਭ ਕੁਝ ਮੈਂ ਗੋਹਾ ਗੋਹਾ ਤੇ ਪੱਥਿਆ ਕਰੂੰਗੀ। ਸਿਆਲ ਵੇਲੇ ਤੇਰਾ ਪਾਥੀਆਂ ਲੈ ਨਾਲੇ ਤਾਂ ਤੇ ਨਾਲੇ Majh ਅੱਜ ਝੋਟੀ ਜਦੋਂ ਦੁੱਧ ਬਣ ਗਈ ਭਈ ਉਦੋਂ ਲੈ ਆਈ। ਮੈਂ ਕਿਹੜਾ ਮੁੱਕਰਦੀ ਹੈਗੀ।
ਝੋਟੀ ਤਾਂ ਭਾਈ ਸੂਣ ਵਾਲੀ ਆ, ਮੈਂ ਤੈਨੂੰ ਦੱਸਾਂ, ਬਗਾਨੇ ਘਰ ਝੋਟੀ ਦਾ ਕੀ ਬਣਦਾ ਹੈਗਾ? ਨਾਲੇ ਮੈਂ ਤੈਨੂੰ ਝੋਟੀ ਕਿਉਂ ਦੇਵਾਂ? ਕੰਮ ਖੜਾ ਮੇਰਾ ਵੀ ਦੋ ਪਸ਼ੂ ਦੇਵਾਂ ਤੈਨੂੰ? ਤੂੰ ਜਾ ਕੇ ਉੱਥੇ ਦਾਬਾ ਮਾਰ ਲੈ, ਮੁੜ ਕੇ ਨਾ ਤੇਰੀ ਸੱਸ ਦੇਵੇ ਪਸ਼ੂ ਤੇ ਨਾ ਤੂੰ ਖੋਲਣ ਦੇਵੇਂ।
ਚੰਗਾ ਭਾਬੀ ਫਿਰ ਮੈਨੂੰ ਮੇਰੀ ਗੱਲ ਸੁਣ, ਝੋਟੀ ਆਪਦੀ ਰੱਖ ਲੈ, ਮੈਨੂੰ Majh ਦੇ ਦੇ। ਕਿੱਥੇ ਲੈ ਦੱਸ ਦੇ ਕਿੱਥੇ ਬਾਈ ਨੂੰ ਕਹਾ ਵੀ ਲੈ ਆਊਗਾ।
ਭਾਲ ਲਓ ਭੈਣ ਭਰਾ ਜੇ ਤੇ ਆਉਂਦੀ ਏ, ਜੇ ਹਿੰਮਤ ਹੈ ਤੁਹਾਡੇ ਚ, ਭਾਲ ਕੇ ਲੈ ਜਾ।
ਭਾਬੀ
ਮੈਂ ਮੈਂ ਇਸ ਤਾਂ ਹੁਣ ਤੈਨੂੰ ਤੇ ਆਉਂਦੀ ਨਹੀਂ, ਮੈਂ ਤਾਂ ਪਿੰਡ ਦੇ ਪਰਲੇ ਪਾਸੇ ਗਈ।
ਭਾਬੀ ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦੀ ਹੁੰਨੀ ਆ ਕਿ ਥੋੜੀ ਏ?
ਹਾਂ, ਐ ਜਿਹੀਆਂ ਗੱਲਾਂ ਕਰਨੀਆਂ ਪੈਂਦੀਆਂ। ਤੂੰ ਮੈਨੂੰ ਦੱਸ ਕੇ ਆਉਂਦੀ
ਤੇ ਚੱਲ ਹੁਣ ਆ ਗਈ, ਦੱਸ ਕੇ ਆ ਗਈ, ਫੇਰ ਫੇਰ ਵੀ ਤਾਂ Majh ਹੀ ਦੇਣੀ ਸੀ, ਜੇ ਦੱਸ ਕੇ ਆ ਜਾਂਦੀ ਤਾਂ।
ਤੇ ਫਿਰ ਮੇਰੇ ਕੋਲੇ ਗੱਲ ਨਾ ਕਰੀ। ਜਦੋਂ ਆਈ ਸੀ ਮੈਂ ਤੈਨੂੰ ਆਖਿਆ ਕੁੜੇ ਗੇਤੀ ਕਿਵੇਂ ਆਉਣੀ ਆ ਭੱਜੀ, ਤੂੰ ਕਹਿੰਦੀ ਸੌ ਮਜਬੂਰੀ ਹੁੰਦੀ ਏ। ਆਹੀ ਮਜਬੂਰੀ ਸੀ ਤੇਰੀ?
ਫਿਰ ਆਹੀ ਮਜਬੂਰੀ ਸੀ, ਹੋਰ ਤੈਨੂੰ ਮੈਂ ਕੀ ਦੱਸਦੀ। ਮੇਰੇ ਤਾਂ ਭੈਣੇ ਸਹੀ ਦੱਸਾਂ, ਮੈਂ ਕਿਹਾ ਚੱਲ
ਕੋਈ ਨਹੀਂ ਭਾਈ, ਜੇ ਤੈਨੂੰ ਇੰਨੀ ਸ਼ੌਂਕ ਹੈ ਨਾ ਵੀ ਭਰਾ ਤੋਂ ਮੈਂ ਐਸੀ ਲੈ ਕੇ ਜਾਵਾਂ ਗਿਫਟ ਚ, ਐਂ ਕਰ ਤੇਰੇ ਭਰਾ ਨੂੰ ਕਹਦੇ ਮੁੱਲ ਲੈ ਕੇ ਦੇ ਦੇ, ਘਰ ਵਾਲੀ ਮੈਂ ਤਾਂ ਮੈਂ ਦਿੰਦੀ ਨੀ।
ਭਾਬੀ ਦੇਖ ਲੈ ਤੂੰ ਤੁਰਤ ਪੈਰ ਨਵੇਂ ਸਿਰੋਂ ਪੈਸੇ ਕਿੱਥੇ ਲਾਊਗਾ, ਜਦੋਂ ਹੁਣ ਘਰੇ ਚੰਗਾ ਭਲਾ ਹੈਗੀ ਹੈਗੀ ਡੰਗ ਮੇਰਾ ਲਾ ਦੇ। ਕੋਈ ਨਾ ਜਦੋਂ ਮੇਰਾ ਆਪਦਾ ਕੋਈ ਪਸ਼ੂ।
ਅੱਛਾ, ਤੇਰਾ ਤਾਂ ਬੜਾ ਘਰ ਦਾ ਦੁੱਧ ਪੀਣ ਨੂੰ ਜੀ ਕਰਦਾ ਵੀ ਮੈਂ ਮੈਂਸ ਲੈ ਜਾ ਨਾਲ ਹੀ ਖੋਲ ਕੇ, ਤੇ ਅਸੀਂ ਉਹੀ ਗੱਲ ਢੋਲ ਵਾਲੇ ਤੋਂ ਦੁੱਧ ਲਵਾਂਗੇ।
ਭਾਬੀ ਤੁਹਾਡੇ ਤਾਂ ਨੌਰਾ ਗਾ ਨੇੜੇ, ਪਵਾ ਲਿਆ ਕਰੋਗੇ। ਸਾਡੇ ਤਾਂ ਹੁਣ ਤੈਨੂੰ ਪਤਾ ਉੱਥੇ ਕੋਈ ਨੌਰਾ ਗੱਪਾ ਨਹੀਂ ਹੈਗਾ, ਕੋਈ ਦੁੱਧ ਨਹੀਂ ਹੈਗਾ ਡੈਰੀ ਦਾ।
ਨਾ ਭੈਣੇ, ਨੌਰਿਆਂ ਵਾਲੇ ਕੋਈ ਦੁੱਧ ਨਹੀਂ ਦਿੰਦੇ, ਹਰੇਕ ਪਾਣੀ ਪਾ ਕੇ ਦਿੰਦਾ। ਮੈਂ ਤੈਨੂੰ ਦੱਸਾਂ, ਹਰੇਕ ਆਪਦੇ ਫਾਇਦੇ ਨੂੰ ਬੈਠਾ।
ਲੈ ਭਾਬੀ ਮੇਰੀ ਗੱਲ ਸੁਣ ਲਾ, ਚਾਚੇ ਦਾ ਮੁੰਡਾ ਤਾਂ ਹੈਗਾ, ਉਹਨੂੰ ਮੈਂ ਕਹਿ ਦੂੰਗੀ ਵੀ ਦੁੱਧ ਬਾਹਰ ਵਧੀਆ ਪਾ ਦਿਆ ਕਰ ਭਾਈ।
ਤੂੰ ਐ ਕਰ, ਉਹਨਾਂ ਦੇ ਘਰੇ ਵਗ ਜਾ ਨੌਰੇ ਵਾਲਿਆਂ ਦੇ, ਜਾਂ ਨੌਰੇ ਚ ਮੈਂਸ ਦੇਖ ਲਿਆ ਕੋਈ, ਦੋ ਸਿਰ ਦੁੱਧ ਦਿੰਦੀ ਹੋ ਲੈ ਜੀ, ਤੋਕੜ ਤਾਕੜ ਬਣ ਜੂਗੀ ਤੀਹ ਚਾਲੀ ਦੀ।
ਭਾਬੀ ਮੇਰੀ ਗੱਲ ਸੁਣ ਲੈ, ਜੇ ਹੁਣ ਮੇਰੇ ਕੋਲ ਪੈਸੇ ਧੇਲੀ ਹੁੰਦੇ ਫਿਰ ਮੈਂ ਤੁਹਾਡੀਆਂ ਕਿਉਂ ਮਿੰਨਤਾਂ ਕਰਦੀ?
ਹਾਂ ਕੋਈ ਨੀ, ਹੁਣ ਜਦੋਂ ਤੂੰ ਆਈ ਬੈਠੀ ਸਾਡੇ ਬਾਹਰ ਚ, ਹੁਣ ਖਾਲੀ ਤਾਂ ਨਹੀਂ ਮੋੜਦੇ। ਤੇਰੇ ਬਾਈ ਨੂੰ ਕਹਿ ਦਾਨੀ ਤੈਨੂੰ ਮੈਂ ਦਵਾ ਦੂੰਗਾ, ਨੌਰੇ ਚ ਆ ਜਾ, ਕਰ ਲੈਨੇ ਉਹਦੇ ਨਾਲ ਗੱਲ। ਉਹ ਮੈਂ ਤਾਂ ਮੈਂ ਦਿੰਦੀ ਨਹੀਂ ਬਈ, ਉਹਦਾ ਤੂੰ ਕਿੰਨਾ ਮਰਜ਼ੀ ਜ਼ੋਰ ਲਾ ਲਾ।
ਭਾਬੀ ਆਏ ਕਾਤੋਂ ਆਏ ਕਾਤੋਂ ਕਰਦੀ ਆ ਕੁੜੇ ਤੂੰ?
ਹਾਂ ਤੇਰੇ ਬਾਈ ਨੂੰ ਕਿੱਥੇ ਤੇਰਾ ਭਰਾ ਆ?
ਦਵਾ ਦੇ ਕੋਈ ਨਾ।
ਕਿੱਧਰ ਭਾਗ ਗਏ? ਉਰੇ ਆਏ ਮੜਾ ਜਾ, ਉਰੇ ਆ, ਉਰੇ ਆ, ਇਹਨੂੰ ਦੱਸੂਗੀ ਹੁਣ ਅੰਦਰ ਤੈਨੂੰ ਇੱਥੇ ਕੀ ਦੱਸਾਂ।
ਬਾਈ ਦੇਖ ਲੈ ਹੁਣ ਤੂੰ ਤਾਂ ਕਹਿੰਦਾ ਸੀ ਤੇਰੀ ਭਾਬੀ ਨੂੰ ਉਹ ਕਰਦੀ, ਆ ਜਾ ਹੁਣ ਮਾੜੀ ਜਿਹੀ ਗੱਲ ਕਰ ਲੈ ਭਾਬੀ ਨਾਲ, Majh ਦੀ ਗੱਲ ਕਰਨੀ ਹੈਗੀ।
ਜੇ ਤੇਰਾ ਭਰਾ ਨਿਕਲ ਕੇ ਆਊ ਬਾਹਰ ਫੇਰ ਹੀ ਕਰੂੰਗੀ।
ਕੀ ਕਹਿੰਦੀ ਤੀ?
ਕਹਿੰਦੀ ਕੀ ਸੀ ਇਹ? ਕਹਿੰਦੀ ਮੈਂ ਤਾਂ ਮੈਂ ਹੀ ਲੈ ਕੇ ਜਾਣੀ ਹੈ। ਦੇਖ ਮੈਂ ਤਾਂ ਹੁਣ ਮੈਂ ਕਿਤੇ ਮਰਜ਼ੀ ਟਪਾਇਆ ਹੀ, ਮੈਂ ਤਾਂ ਸੋਨੂੰ ਨਹੀਂ ਤੇ ਆਉਂਦੀ।
ਮੱਝਾਂ ਤਾਂ ਬਾਈ ਤੈਨੂੰ ਮੈਂ ਦੱਸਿਆ ਤਾਂ ਸੀਗਾ, ਮੱਝਾਂ ਲੁਕੋ ਹੋਇਆ ਕਿਸੇ ਪਾਸੇ, Majh ਤਾਂ ਹੈ ਨਹੀਂ ਉੱਥੇ ਇੱਕ ਵੀ ਨਹੀਂ ਹੈਗੀ।
Majh ਟਪਾਇਆ ਹੀ।
ਉਹ ਟਪਾਈ ਕਿਧਰੇ ਨਹੀਂ, ਘਰੀ ਆ ਜੂਗੀ। ਮੈਂ ਤੈਨੂੰ ਦੱਸਾਂ ਬਾਹਲਾ ਨੀ ਬੋਲ, ਐ ਕਰ ਉਹ ਨੌਰੇ ਚੋਂ ਇਹਨੂੰ ਮੈਂ ਦਬਾਇਆ ਕੋਈ ਤੀਹ ਚਾਲੀ ਹਜ਼ਾਰ ਦੀ।
ਬਾਈ ਦੇਖ ਲੈ ਐਂ ਕਹਿੰਦੀ ਇਹ ਤਾਂ, ਕਹਿੰਦੀ ਹੋਰ ਮੈਂ ਪੁਰਾਣੀ ਤਾਂ ਮੈਂ ਦਿੰਦੀ ਨਹੀਂ ਘਰੋਂ, ਤਾਂ ਨਵੇਂ ਸਿਰੋਂ ਹੋਰ ਲੈ ਕੇ ਆ। ਹੁਣ ਤੂੰ ਦੱਸ ਬਈ ਕਿਵੇਂ ਹੈਗਾ?
ਨਹੀਂ ਤੈਨੂੰ ਕੀ ਪੈਸੇ ਅਸੀਂ ਲਾਉਣੇ, ਤੈਂ ਤਾਂ ਨਹੀਂ ਲਾਉਣੇ।
ਉਹ ਨਵੇਂ ਸਿਰੋਂ ਕਿਉਂ ਭਾਬੀ ਤੂੰ ਪੈਸੇ ਦਾ ਉਹ ਕਰਦੀ, ਜੱਬ ਕਰਦੀ ਆ?
ਨਹੀਂ ਮੈਨੂੰ ਪਤਾ ਹੈ ਮੈਂ ਇਸ ਤੇ ਤੇਰੀ ਨੀਤ ਫਿੱਟੀ ਪਈ ਹੈ, ਮੈਂ ਇਸ ਤੋਂ ਮੋੜ ਕੇ ਨਹੀਂ ਦਿੰਦੀ।
ਬਾਈ
ਉਹ ਤੈਨੂੰ ਕੌਣ ਕਹਿੰਦਾ ਸੀ ਇਹ ਵੀ Majh ਮੁੜ ਕੇ ਨਹੀਂ ਦੇਣੀ?
ਮੈਨੂੰ ਪਤੀ ਹੈ, ਮੈਨੂੰ ਇਹਦੀ ਸੱਸ ਦੇ ਸੁਭਾਅ ਦਾ ਨਹੀਂ ਪਤਾ।
ਐ ਤੂੰ ਇਹਨੂੰ ਕਹਿੰਦਾ ਜਦੋਂ ਮੇਰੇ ਡੰਗ ਲੈ ਗਿਆ ਭਾਈ, ਜਦੋਂ ਮੇਰਾ ਆਪਦਾ ਪਸ਼ੂ ਬਣ ਗਿਆ ਤੈਨੂੰ ਮੈਂ ਦੇ ਦੂੰਗੀ
ਆਹੋ
ਭੈਣੇ ਮੇਰੀ
ਮੈਂਸ।
ਤੇਰੀ ਸੱਸ ਐਡੀ ਚੰਡੇਲ, ਮੈਂ ਜਾਣਦੀ ਆ ਮਾਇਆ ਨੂੰ, ਮਾਇਆ ਦੀਆਂ ਕਰਤੂਤਾਂ।
ਮੇਰੀ ਗੱਲ ਸੁਣ ਲੈ,
ਪਹਿਲਾਂ ਸਾਡੀਆਂ ਵੀਹ ਚੀਜ਼ਾਂ ਦੱਬੀਆਂ ਨੇ।
ਉਹ ਮੇਰੀ ਤਾਂ ਗੱਲ ਸੁਣ ਲੈ, ਨੌਰੇ ਚ Majh ਦਵਾ ਦਾਂ ਮੇਰੀ ਭੈਣ।
ਹਾਂ ਉਹ ਤਾਂ ਜੇ ਬਿਸਕੁਟ ਪਾ ਕੇ ਪੀਪਾ ਛੱਡਿਆ ਹੀ ਮੁੜ ਕੇ ਪੀਪਾ ਨਹੀਂ ਦਿੰਦੀ। ਤੂੰ ਮੈਂ ਇਸ ਦੀ ਗੱਲ ਕਰਦੀ ਐ।
ਭਾਬੀ ਹੁਣ ਤੂੰ ਆਈ ਗੱਲਾਂ ਕਰ,
ਮੈਨੂੰ ਐ ਦੱਸ, ਸਟੀਲ ਦਾ ਪੀਪਾ ਸੀ, ਤੈਨੂੰ ਬਿਸਕੁਟ ਪਾ ਕੇ ਦੇ ਕੇ ਆਇਆ ਸੀ ਤੇਰਾ ਭਰਾ, ਸੰਧਾਰਾ ਲੈ ਕੇ ਗਿਆ ਸੀ, ਕਿੱਥੇ ਆ ਫਿਰ?
ਮੇਰੀ ਗੱਲ ਸੁਣ ਲੈ, ਮੇਰੀ ਗੱਲ ਤਾਂ ਸੁਣ ਲਿਆ ਕਰ। ਇੱਕ ਤਾਂ ਤੂੰ ਬੋਲਦੀ ਬਾਹਰ ਨੀ ਕੁੜੇ, ਗੱਲ ਹੀ ਨਹੀਂ ਸੁਣਦੀ ਕਿਸੇ ਦੀ ਬਾਈ।
ਹਾਂ ਮੇਰੀ ਗੱਲ ਹੋ ਗਈ ਤੇਰੀ ਸੱਸ ਨਾਲ, ਤੇਰੀ ਸੱਸ ਕਹਿੰਦੀ ਨਾ ਉਹ ਤਾਂ ਸਾਡੀ ਇੱਕ ਕੁੜੀ ਆਈ ਸੀ ਉਹ ਲੈ ਗਈ ਮੈਨੂੰ।
ਕਿਧਰੇ ਨਹੀਂ ਕੋਈ, ਕਿਧਰੇ ਨਹੀਂ ਕੁੜੀ ਲੈ ਕੇ ਗਈ, ਪੀਪਾ ਘਰੇ ਪਿਆ, Majh ਲੈ ਗਈ ਤਾਂ ਖੋਆਰ ਲਾ ਕੇ ਪੀਪਾ ਭਰ ਕੇ ਭੇਜੂਗੀ ਤੁਹਾਨੂੰ ਮੈਂ।
ਭੈਣੇ ਮੇਰੀ ਗੱਲ ਸੁਣ ਲੈ,
ਨਾ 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 ਮੈਂ ਤਾਂ ਆਪਦੇ ਘਰੀ ਖੁਆ ਰਲਾ ਲੂੰਗੀ, ਮੈਨੂੰ ਤਾਂ ਲੋੜ ਨਹੀਂ।
ਉਹ ਗੱਲ ਤਾਂ Majh ਵਾਲੀ ਗੱਲ ਤਾਂ ਨਿਬੇੜ ਲੋ। ਹੁਣ ਮੈਂ ਨੌਰੇ ਚ Majh ਦਵਾਤਾ ਭੈਣ ਹੈ।
ਦਵਾ ਦੇ ਦਵਾ ਦੇ, ਨਾਲੇ ਕੋਈ ਤੀਹ ਚਾਲੀ ਹਜ਼ਾਰ ਵਾਲੀ ਦਵਾ ਦੀ, ਬਾਹਲੀ ਮਹਿੰਗੀ ਦੀ ਕੋਈ ਲੋੜ ਨਹੀਂ।
ਚੱਲ ਬਾਈ ਫਿਰ ਦੇਖ ਲੈ ਤੇਰੀ ਮਰਜ਼ੀ, ਦੇਖ ਮੈਨੂੰ ਤਾਂ Majh ਹੀ ਚਾਹੀਦੀ ਆ।
ਹਾਂ ਸਾਡੀ ਮੈਂਸ ਤਾਂ ਦੇਖ ਭਾਈ ਡੇਢ ਲੱਖ ਦੀ ਹੈ, ਡੇਢ ਲੱਖ ਤੋਂ ਘੱਟ ਨਹੀਂ, ਤੇ ਏਡੀ ਮਹਿੰਗੀ ਮੈਂਸ ਨਹੀਂ ਦਿੱਤੀ ਜਾਂਦੀ। ਮੈਂ ਤੈਨੂੰ ਦੱਸਾਂ ਕੋਈ ਤੀਹ ਚਾਲੀ ਵਾਲੀ ਦਵਾ ਦੇ।
ਮੇਰੀ ਗੱਲ ਸੁਣ ਲੈ, ਤੀਹ ਚਾਲੀ ਦਾ ਮੌਲੀ Majh ਆਊਗੀ,
ਉਹ ਮੋਲੀ ਦੇ ਲਾਇਕ ਨੇ ਇਹ ਹੈਗੀਆਂ ਬਥੇਰਾ ਸੂ ਪਾਣੀ ਇਹਨਾਂ ਦੇ ਗਾਹਾਂ ਫਿਰ ਵੇਚ ਦਿਓ ਵੀ ਆਪੇ ਬੁੜੀ ਚੱਕੀ ਜਾਊਗੀ, ਤੈਂ ਮੌਕ ਤਾਂ ਟਿੰਡੀਆਂ ਲੈਣੀਆਂ।
ਉਹ ਇੰਨੀ ਉੱਥੇ ਮੋਕ ਮਾਰੀ ਜਾਊਗੀ। ਚੰਗਾ ਭੈਣੇ, ਚੱਲ ਆਪਾਂ ਨੌਰੇ ਹੀ ਚੱਲੀਏ, ਉਹ ਦੇਖ ਲਈ ਤੂੰ ਆਪ ਹੀ,
ਹਾਂ ਜਾ ਭੱਗ ਜੋ,
ਚੱਲ ਬਾਈ ਫਿਰ ਜਿਵੇਂ ਤੇਰੀ ਮਰਜ਼ੀ ਆ।
ਚੋਕੇ ਰਹਿ ਗਿਆ ਚੋਕੇ।
ਆਪਾਂ ਨੇ ਦੁੱਧ ਹੀ ਪੀਣਾ ਸੀ।
ਨਾਲੇ ਨਾ ਆਪਣੀ ਮੈਂਸ ਤਾਂ ਮੇਰੇ ਹੱਥ ਪਈ ਤੇ ਇੱਥੋਂ ਨਹੀਂ ਉਹ ਮਿਲਦੀ।
ਹਾਂ ਤਾਂ ਮੈਂ ਆਪੇ ਬਾਲੂ ਜੇ ਤੂੰ ਮੰਨਦੀ ਹੋਵੇਂ, ਮੰਨਦੀ ਨੀ, ਇੱਕ ਜੀ ਨਹੀਂ ਕਰਦਾ ਤੇਰਾ Majh ਦੇਣ ਨੂੰ।
ਨਾ ਮੇਰਾ ਤਾਂ ਕਰਦਾ ਨਹੀਂ ਜੀ ਭਾਈ, ਮੈਂ ਤਾਂ ਜਵਾਬ ਦਿੱਤਾ ਸੀ।
ਮੇਰੀ ਗੱਲ ਤਾਂ ਸੁਣ ਲੈ, ਉਹ ਚਾਲੀ ਥਾਂ ਦੇ ਸੱਠ ਲੱਗ ਤਾਂ ਤਾਂ ਕੋਈ ਬਾਹਲਾ ਨਹੀਂ, ਸੱਠ ਤੋਂ ਘੱਟ ਤਾਂ Majh ਹੋਣੀ।
ਮੈਨੂੰ ਪਤੀ ਹੈ ਤੁਹਾਡਾ ਭੈਣ ਭਰਾਵਾਂ ਦਾ ਦੋਨਾਂ ਦਾ, ਕਹੇ ਜੀ ਮਰਜ਼ੀ ਲੈ ਕੇ ਦੇ ਜਾ, ਭੱਗ ਜਾ ਜਾਂ
ਚੱਲ ਭੈਣੇ ਚੱਲੀਏ,
ਚੱਲ ਬਈ।
ਭਾਜੋ ਨੌਰੇ ਚ।
ਚਲੋ।
ਦੇਖ ਕੇ ਮੈਂ ਤੁਰਦੀ ਆ ਹੁਣ।
ਕੀ ਤੁਰਨਾ ਸੀ?
ਹਾਂ।
Majh ਤਾਂ ਮੈਂ ਹੁਣ ਵਧੀਆ ਲੈ ਕੇ ਦੇਊਂਗਾ ਭੈਣ ਨੂੰ।
ਚੱਲ ਲੈ ਕੇ ਦੇ ਦੇ।
ਲਾਲੀ ਜੋਰ ਜਿਹੜਾ ਤੇਥੋਂ ਲੱਗਦਾ ਹੈ।
ਹਾਂ, ਉਹ ਪਤੀ ਉਹ ਤਾਂ ਮੈਨੂੰ ਤੁਹਾਡੀਆਂ ਕਰਤੂਤਾਂ ਦਾ, ਭੈਣ ਭਰਾਵਾਂ ਦਾ ਵੀ ਕੀ ਚਾਹੁੰਦੇ ਹੋ ਤੁਸੀਂ, ਤਾਂ ਹੀ ਤਾਂ ਭੱਜੀ ਆਈ ਐ। ਪਤਾ ਹੈ ਇਹਨੂੰ ਵੀ ਮੇਰਾ ਭਰਾ ਉਹੀ ਗੱਲ ਮੇਰੀ ਅਲਟਾਉਂਦਾ ਨਹੀਂ, ਜਿਹੜੀ ਗੱਲ ਕਹੂੰਗੀ ਉਹੀ ਪੂਰੀ ਹੋਊਗੀ। ਹੁਣ ਮੈਂਸ ਲੈ ਕੇ ਹਿੱਲੂਗੀ। ਮੈਂ ਘਰ ਵਾਲੀ ਮੈਂਸ ਤਾਂ ਦਿੰਦੀ ਨਹੀਂ, ਮੇਰੇ ਕੰਨੋਂ ਭਾਵੇਂ ਕਿੰਨੇ ਦੀ ਮਰਜ਼ੀ ਲੈ ਕੇ ਦੇ ਦੇ, ਮੈਂ ਕੀ ਲੈਣਾ, ਇਸੇ ਦੇ ਸਿਰ ਹੀ ਚੜਨਗੇ ਪੈਸੇ, ਮੇਰੇ ਕਿਹੜਾ ਚੜਦੇ ਆ।